ਜਿਹੜੇ ਨਾ ਜਾਨਵਰ ਰਿਟਾਇਰ ਹੋ ਜਾਂਦੇ ਆ, ਰਿਟਾਇਰ ਜਾਨਵਰਾਂ ਤੇ ਵੀਡੀਓ ਆ। ਰਿਟਾਇਰ ਜਾਨਵਰ ਜਿਹੜੇ ਸੀਮਨ ਦੇ ਵਿੱਚ ਜਾਂ ਮਦਰ ਬਰੀਡਿੰਗ ਦੇ ਵਿੱਚ ਜਿਹੜੇ ਰਿਟਾਇਰ ਹੋ ਜਾਂਦੇ ਆ ਜਾਨਵਰ ਨਾ, ਉਹ ਜਾਨਵਰਾਂ ਬਾਅਦ ਦੇ ਵਿੱਚ ਕੀ ਕਰਦੇ ਆ, ਕਿੱਥੇ ਜਾਂਦੇ ਆ, ਕੋਈ ਸ਼ੈਲਟਰ 'ਚ ਜਾਂਦੇ ਆ ਜਾਂ ਵੇਚ ਦਿੱਤੇ ਜਾਂਦੇ ਆ, ਕੀ ਹੁੰਦਾ? ਮੈਂ ਤੁਹਾਨੂੰ ਇੱਕ ਮੱਝ ਦਿਖਾਉਣ ਲੱਗਿਆ ਜਿਹੜੀ 10 ਸਾਲ ਪਹਿਲਾਂ 25 ਲੱਖ ਰੁਪਏ ਦੀ ਵਿਕੀ ਸੀ ਹਰਿਆਣੇ ਤੋਂ 10 ਸਾਲ ਪਹਿਲਾਂ। ਮਤਲਬ ਜੇ ਕੀਮਤ ਨੂੰ ਦੁੱਗਣਾ ਕਰ ਲਈਏ ਤਾਂ ਅੱਜ ਦੇ ਆਪਾਂ 50 ਲੱਖ ਰੁਪਏ ਜੇ ਕਹਿ ਸਕਦੇ ਆ। ਲక్ష్ਮੀ ਆ ਗਈ ਆ। ਇਹ ਮੱਝ ਆ ਜਿਹੜੀ ਇਸ ਫਾਰਮ ਤੇ ABC ਸੀਮਨ ਬੈਂਕ ਵਾਲਿਆਂ ਦੇ ਇਸ ਵਕਤ ਰਟਾਇਰ ਹੋ ਚੁੱਕੀ ਆ। ਰਿਟਾਇਰ ਹੋਣ ਦਾ ਵੀ ਕਾਰਨ ਇਹ ਬਣਿਆ ਕਿ ਇਹ ਮੱਝ ਨੇ ਸਿਰਫ ਸੂਏ ਦਿੱਤੇ ਇਹਨਾਂ ਕੋਲੇ ਦੋ। 25 ਲੱਖ ਦੀ ਖਰੀਦੀ ਨੇ ਦੋ ਦਿੱਤੇ, ਇੱਕ ਕੱਟਾ ਦਿੱਤਾ, ਇੱਕ ਕੱਟੀ ਦਿੱਤੀ। ਕੱਟੀ ਮਰ ਗਈ, ਕੱਟਾ ਬਚ ਗਿਆ। ਕੱਟੇ ਦਾ ਬਹੁਤ ਤਕੜਾ ਸਾਹਨ ਬਣ ਗਿਆ ਇਹਦਾ, ਜਿਹੜਾ ਬਹੁਤ ਤਕੜਾ ਇਸ ਵਕਤ ਇਹਨਾਂ ਦੇ ਇੱਥੇ A grade ਦਾ ਸਾਹਨ ਆ ਇਹਦਾ ਬੱਚਾ। ਪਰ ਇਹ ਜਿਹੜੀ ਮੱਝ ਆ ਇਸ ਵਕਤ ਇਹ ਰਿਟਾਇਰ ਹੈ, ਇਹਦੇ ਅੰਦਰ ਇਨਫੈਕਸ਼ਨ ਹੋ ਗਈ ਸੀ। ਇਨਫੈਕਸ਼ਨ ਦਾ ਕਰਕੇ ਇਹ ਉਸ ਤੋਂ ਬਾਅਦ ਗੱਭਣ ਹੋਣ ਦੇ ਕਾਬਲ ਨਹੀਂ ਰਹੀ। 25 ਲੱਖ ਰੁਪਏ ਦੀ ਖਰੀਦੀ ਹੋਈ ਮੱਝ, ਤੁਸੀਂ ਇਹ ਦੇਖੋ ਕਿ ਪਿਛਲੇ ਇਹ ਤਕਰੀਬਨ 4-5 ਸਾਲ ਤੋਂ ਕੋਈ ਬੱਚਾ ਨਹੀਂ ਦੇ ਰਹੀ, ਪਰ ਇੱਥੇ ਇਹਨਾਂ ਨੇ ਇਹਨੂੰ ਰਿਟਾਇਰਮੈਂਟ ਲਾਈਫ ਨੂੰ ਇੰਜੋਏ ਕਰਨ ਵਾਸਤੇ ਛੱਡਿਆ ਹੋਇਆ। ਕੱਲਾ ਇਹੀ ਨਹੀਂ, ਪਸ਼ੂ ਹੋਰ ਵੀ ਤੁਹਾਨੂੰ ਸਾਰੇ ਰਿਟਾਇਰ ਵਾਲੇ ਪਸ਼ੂ ਦਿਖਾਉਂਦੇ ਆ। ਜਿਹੜੀ ਸਭ ਤੋਂ ਘੈਂਟ ਚੀਜ਼ ਆ, ਜਿੱਥੋਂ ਪਤਾ ਲੱਗਦਾ ਵੀ ਜਿਹੜਾ ਇਸ ABC ਸੀਮਨ ਬੈਂਕ ਦਾ ਮਾਲਕ ਆ ਵੀ ਉਹ ਇਮੋਸ਼ਨਲੀ ਕਿੰਨਾ ਜਾਨਵਰਾਂ ਨਾਲ ਜੁੜਿਆ ਹੋਇਆ। ਆਹ ਦੇਖੋ, ਇਹ ਆਪਾਂ ਅੱਜ ਦੇ ਮੁੱਲ ਦੀ ਗੱਲ ਕਰੀਏ ਤਾਂ ਤਕਰੀਬਨ ਅੱਜ ਆਪਾਂ 50 ਲੱਖ ਤੱਕ ਕਹਿ ਹੀ ਸਕਦੇ ਹਾਂ। ਅੱਜ ਤੋਂ 10 ਸਾਲ ਪਹਿਲਾਂ 25 ਲੱਖ ਰੁਪਏ ਦੀ ਮੱਝ ਖਰੀਦੀ ਸੀ, ਤਾਂ ਇਹ ਮੱਝ ਆਪਣੀ ਰਿਟਾਇਰਮੈਂਟ ਜ਼ਿੰਦਗੀ ਇੰਜੋਏ ਕਰ ਰਹੀ ਹੈ। ਪਰ ਪ੍ਰੀਤ, ਤੂੰ ਇੱਕ ਗੱਲ ਦੇਖ ਵੀ ਕਰੈਕਟਰ ਦੇਖ ਇਸ ਮੱਝ ਦੇ, ਨੇੜੇ ਆ ਕੇ ਦੇਖ ਪ੍ਰੀਤ, ਇਹਦਾ ਕਿੰਨਾ ਹੱਡ ਗੋਡਾ, ਕਿੰਨੀ ਇਹ ਚੌੜੀ ਆ, ਕਿੰਨੀ ਇਹ ਵੱਡੀ ਆ। ਲੋਕਾਂ ਦੇ ਸਾਹਨ ਨਹੀਂ ਏਡੇ ਹੁੰਦੇ ਯਾਰ। ਜੇ ਅਕਸਰ ਇਹ ਤੇ 25 ਲੱਖ ਰੁਪਈਆ ਲਾਇਆ ਹੋਊਗਾ ਤਾਂ ਕੀ ਦੇਖ ਕੇ ਲਾਇਆ ਹੋਊਗਾ, ਵੀ ਕੀ ਕਿਹੜੀ ਕਿਹੜੀ ਚੀਜ਼ ਦੇਖੀ ਹੋਊਗੀ। ਅੱਜ ਵੀ ਮੱਝ ਤੁਸੀਂ ਉਮਰ ਦੇ ਹਿਸਾਬ ਨਾਲ ਦੇਖੋਗੇ ਨਾ ਤਾਂ ਝੋਟੀਆਂ ਵਰਗੀ ਲੱਗਦੀ ਆ। ਵਪਾਰੀ ਇਹਨੂੰ ਕਹੂਗਾ ਹੁਣੇ ਹੁਣੇ ਯਾਰ ਦਾ ਹੈਂ ਚਾਰ ਦੰਦ ਹੋਈ ਆ। ਤੇ ਇਹ ਤੂੰ ਦੇਖ ਲੈ ਵੀ ਇਹਨਾਂ ਨੇ ਰਿਟਾਇਰ ਕਰਤੀ ਆ, ਹੁਣ ਇਹਦੇ ਤੇ ਕੋਈ ਟਰਾਈ ਨਹੀਂ ਕਰ ਰਹੇ, ਜ਼ਿੰਦਗੀ ਭਰ ਵਾਸਤੇ ਇੱਥੇ ਹੀ ਰਹੂਗੀ ਇਹ ਮੱਝ। ਤੁਸੀਂ ਮੱਝ ਦੇਖੋ ਕਿੰਨੀ ਘੈਂਟ ਆ। ਬਾਕੀ ਹੋਰ ਵੀ ਮੱਝਾਂ ਦਿਖਾਉਣਾ ਤੁਹਾਨੂੰ ਜਿਹੜੀਆਂ ਰਿਟਾਇਰ ਹੋ ਚੁੱਕੀਆਂ, ਜਿਨ੍ਹਾਂ ਨੂੰ ਇਹਨਾਂ ਨੇ ਸਵਾਉਣਾ। ਜੀ ਹਾਂਜੀ, ਕੋਈ ਬਾਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਪਰੇਸ਼ਾਨੀ ਨਹੀਂ। ਤਾਂ ਇੱਥੇ ਮੀਂਹ ਪੈ ਕੇ ਹਟਿਆ, ਇੱਧਰਲੇ ਪਾਸੇ ਗਿੱਲਾ, ਉੱਧਰਲੇ ਪਾਸੇ ਪ੍ਰੀਤ। ਉਹ ਦੇਖੋ, ਉਹ ਦੋ ਮੱਝਾਂ ਉਹ ਖੜੀਆਂ, ਉਹਨਾਂ ਦੀ ਪੂਰੀ ਖੁਰਾਕ ਦਾ, ਪਾਣੀ ਦਾ, ਉਹਨਾਂ ਦੀ ਸਾਫ਼ ਸਫਾਈ ਦਾ, ਉਹਨਾਂ ਨੂੰ ਨਵਾਉਣ ਦਾ, ਉਹਨਾਂ ਨੂੰ ਖੁੱਲਾ ਥਾਂ ਦਿੱਤਾ। ਆ ਜਿਹੜਾ ਅੱਜ ਮੀਂਹ ਪਿਆ ਵਾ, ਇਸ ਕਰਕੇ ਉਹਨਾਂ ਨੇ ਉੱਥੇ ਬੰਨ੍ਹਤੀਆਂ ਉਹ, ਨਹੀਂ ਉਹ ਖੁੱਲੀਆਂ ਹੁੰਦੀਆਂ ਇਸ ਥਾਂ ਤੇ, ਕੱਚੇ ਥਾਂ ਤੇ ਪੂਰਾ ਇੰਜੋਏ ਕਰਦੀਆਂ। ਦੇਖ ਲੇਟੇ ਮਾਰ ਕੇ ਗਈਆਂ ਗਿੱਲੇ ਥਾਂ ਤੇ। ਤੇ ਉਹ ਉਹਨਾਂ ਨੂੰ ਵੀ ਪੂਰੇ ਵਧੀਆ ਪੱਠਾ ਡੱਕਾ, ਪੂਰੀ ਵਧੀਆ ਖੁਰਾਕ ਪੈਂਦੀ ਹੈ ਜਿਹੜੀਆਂ ਰਿਟਾਇਰ ਮੱਝਾਂ।
ਮਤਲਬ ਤੁਹਾਨੂੰ ਮੈਂ ਰਿਟਾਇਰ ਝੋਟੇ ਜਿਨ੍ਹਾਂ ਨੇ ਬਹੁਤ ਨਾਂ ਕਮਾਇਆ, ਉਹ ਵੀ ਤੁਹਾਨੂੰ ਦਿਖਾਉਣਾ ਵੀ ਇਹਨਾਂ ਦੇ ਰਿਟਾਇਰ ਝੋਟੇ ਉਹਨਾਂ ਦਾ ਕੀ ਕਰਦੇ ਆ। ਨਹੀਂ ਮਤਲਬ ਮਨ ਦੇ ਵਿੱਚ ਕਿਤੇ ਨਾ ਕਿਤੇ ਆਉਂਦਾ ਵੀ ਜੇ ਬੰਦਾ ਕਮਰਸ਼ੀਅਲ ਹੋਵੇ ਤਾਂ ਬੰਦਾ ਕਹਿੰਦਾ ਜਦੋਂ ਕਮਾਈ ਨਹੀਂ ਦੇ ਰਿਹਾ ਤਾਂ ਉਹਨੂੰ ਵੇਚ ਦਿਓ, ਮਾਰਕੀਟ ਦੇ ਵਿੱਚ ਕੱਢ ਦਿਓ। ਜਿਹੜਾ ਆਪਾਂ ਆਮ ਤੌਰ 'ਤੇ ਕਮਰਸ਼ੀਅਲੀ ਜਦੋਂ ਸੋਚਦੇ ਹਾਂ ਤਾਂ ਆਪਾਂ ਇਹੀ ਸੋਚਦੇ ਹੁੰਦੇ ਹਾਂ ਕਿ ਜੀ ਕੱਟਿਆਂ ਵਾਲਿਆਂ ਨੂੰ ਦੇ ਦਿਓ, ਉਹ ਕਰ ਦਿਓ ਜਾਂ ਉਹ ਕਰ ਦਿਓ। ਤਾਂ ਇੱਥੇ ਮੈਨੂੰ ਰਜੀਵ ਹੁਣਾਂ ਨੇ ਦੱਸਿਆ, ਸਰਪੰਚ ਉਹਨਾਂ ਨੇ, ਉਹ ਕਹਿੰਦੇ ਸਾਡੇ ਫਾਰਮ 'ਤੇ ਕੋਈ ਵੀ ਜਾਨਵਰ ਆ ਉਹ ਰਿਟਾਇਰ ਹੋ ਜਾਂਦਾ ਤਾਂ ਉਹ ਰਿਟਾਇਰਮੈਂਟ ਜ਼ਿੰਦਗੀ ਇੰਜੋਏ ਕਰਦਾ, ਉਹ ਆਪਣੀ ਜ਼ਿੰਦਗੀ 'ਚ ਜਿੰਨਾ ਵੈਸਟ ਕਰ ਸਕਦਾ ਹੀ ਕਰ ਦਿੰਦਾ। ਆਪਾਂ ਆਜੋ ਤੁਹਾਨੂੰ ਨਾ ਝੋਟੇ ਕਿੱਥੇ ਆਪਣੀ ਰਿਟਾਇਰਮੈਂਟ ਲਾਈਫ ਜਿਉਂ ਰਹੇ ਆ, ਆਜੋ ਤੁਹਾਨੂੰ ਝੋਟੇ ਦਿਖਾ ਕੇ ਲਿਆਉਣਾ। ਜੋ ਤੁਹਾਨੂੰ ਨਾ ਦਿਖਾਉਣਾ ਮੈਂ ਜਿਹੜੇ ਬੁੱਲ ਰਿਟਾਇਰ ਹੋ ਚੁੱਕੇ ਆ। ਰਿਟਾਇਰ ਬੁੱਲ ਜਦੋਂ ਨਾ ਦਿਮਾਗ ਦੇ ਵਿੱਚ ਰਿਟਾਇਰ ਬੁੱਲ ਦਾ ਦਿਮਾਗ 'ਚ ਆਉਂਦੀ ਆ ਤਾਂ ਕਹਾਣੀ ਉਹ ਐਵੇਂ ਇੱਕ ਬੁੱਲ ਦਾ ਸਟਰਕਚਰ ਬਣ ਜਾਂਦਾ ਆਪਣੇ ਦਿਮਾਗ 'ਚ ਵੀ ਉਹ ਉਹਦੇ ਪਿੰਜਰ ਜਿਹਾ ਨਿਕਲਿਆ ਪਿਆ ਹੋਊਗਾ, ਟਾਈਮ ਪਾਸ ਜਾਂ ਮੱਖੀਆਂ ਜਿਹੀਆਂ ਝੱਲੀ ਜਾਂਦਾ ਹੋਊਗਾ ਪੂਛ ਨਾਲ, ਹਨਾ ਬਾਈ ਮਨਜਿੰਦਰ, ਐਵੇਂ ਹੀ ਲੱਗਦਾ ਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਆਹ ਬੁੱਲ ਆ ਜਿਹੜਾ ਆਪਣੀ ਰਿਟਾਇਰਮੈਂਟ ਜ਼ਿੰਦਗੀ ਇੰਜੋਏ ਕਰ ਰਿਹਾ, ਤੁਸੀਂ ਦੇਖੋ ਇਹਦੀ ਸਿਹਤ ਵੇਖੋ। ਇਹਨੂੰ ਉਧਰ ਨੂੰ ਤੋਰਿਓ ਮਾੜਾ ਜਿਹਾ, ਆਹ ਚਲਿਆ ਗਿਆ। ਤੁਸੀਂ ਦੇਖੋ ਵੀ ਇਹ ਇੰਜੋਏ ਕਰ ਰਿਹਾ ਹਨਾ ਬਾਈ।
ਚਲੋ ਅੰਦਰ ਕੋਈ ਦਿੱਕਤ ਨਹੀਂ।
ਚਲੇ ਅੰਦਰ ਵੜਦਾ ਮਾਰਦਾ ਤਾਂ ਨਹੀਂ, ਲੈ ਹਜੇ ਤਾਂ ਇਹ ਪੁੱਤ ਦਾ ਯਾਰ ਮੈਂ ਕਹਿੰਦਾ ਲੋਕਾਂ ਨੇ ਸ਼ੁਰੂ ਕਰਨਾ ਸੀ ਇਹ, ਹਨਾ ਬਾਈ।
ਹਾਂਜੀ ਹਾਂਜੀ।
ਇਹਦਾ ਨਾਂ ਕੀ ਆ ਬਾਈ?
ਇਹਦਾ ਨਾਂ ਭੀਮ ਹੈ ਜੀ।
ਭੀਮ ਆ।
ਭੀਮ।
ਭੀਮ ਦੇ ਮਤਲਬ ਬੱਚੇ ਪੰਜਾਬ Haryana ਦੇ ਵਿੱਚ ਲੋਕਾਂ ਕੋਲੇ ਬਹੁਤ ਹੋਣਗੇ
Haryana 'ਚ ਤਾਂ ਕੱਟੀਆਂ ਦੁੱਧ ਤੇ ਵੀ ਨੇ।
ਜੀ।
ਇੱਕ ਕੱਟੀ ਨੇ 26 ਲੀਟਰ 466 ਗ੍ਰਾਮ ਮਿਲਕਿੰਗ ਕਰਵਾਈ ਸੀ।
ਜੀ
ਤਾਂ ਪੰਜਾਬ 'ਚ ਤਕਰੀਬਨ 3-4 ਸਾਲਾਂ ਤੋਂ ਸੀਮਨ ਲੱਗਣ ਡਿਆ, ਕੱਟੀਆਂ ਆ ਗਈਆਂ, ਦੁੱਧ ਤੇ ਵੀ ਆ ਜਾਣੀਆਂ ਬਹੁਤ ਜਲਦੀ।
ਆ ਜਾਣਗੀਆਂ।
ਹਾਂਜੀ,
ਤੇ ਇੱਥੇ ਇਹ ਜਿੰਨਾ ਮਤਲਬ ਸੀਮਨ ਦੇਣਾ ਸੀ ਦੇ ਚੁੱਕਿਆ, ਜਿਹੜਾ ਮਤਲਬ ਸਰਕਾਰ ਦਾ ਕ੍ਰਾਈਟੀਰੀਆ ਉਹਦੇ ਮੁਤਾਬਕ 12 ਸਾਲ ਤੋਂ ਬਾਅਦ ਬੁੱਲ ਰਿਟਾਇਰ ਹੋਣਾ ਚਾਹੀਦਾ ਤੇ ਇਹਨਾਂ ਨੇ ਰਿਟਾਇਰ ਕਰਤਾ।
ਦੇ ਚੁੱਕਾ ਜੀ, ਰਿਟਾਇਰ ਹੋ ਜਾਂਦਾ ਕਰਤਾ। ਕਿਉਂ
ਪਰ ਰਿਟਾਇਰ ਕਰਤਾ ਇਹਦਾ ਮਤਲਬ ਇਹ ਨਹੀਂ ਵੀ ਕਿਸੇ ਨੂੰ ਵੇਚਤਾ।
ਨਹੀਂ ਨਹੀਂ, ਉਹ ਨਹੀਂ। ਜੋ ਬੁੱਲ ਭਾਈ ਸਾਹਿਬ ਨੇ ਪਹਿਲਾਂ, ਇਹ ਤਕਰੀਬਨ ਉਹ ਬੁੱਲ ਨੇ ਜਿਹੜੇ ਇਹਨਾਂ ਸਟਾਰਟਿੰਗ 'ਚ ਆਪਦੀ ਬਰੀਡਿੰਗ ਵਾਸਤੇ ਲਿਆਂਦੇ ਸੀ, ਤਾਂ ਨਾ ਕੀਤਾ, ਜਿਹੜੇ ਆਪਾਂ ਕਹਿ ਲਈਏ ਵੀ ਦਿਲ ਦੇ ਬਹੁਤ ਕਰੀਬ ਨੇ।
ਤੇ ਜਿਨ੍ਹਾਂ ਨੇ ਬਹੁਤ ਨਾਂ ਕੀਤਾ ਯਾਰ। ਵੈਸੇ ਇੱਕ ਗੱਲ ਆ ਮਨਜਿੰਦਰ ਵੀ ਜਿਵੇਂ ਮੰਨ ਲਓ ਵੀ ਹੁਣ ਇਹਨਾਂ ਦੇ ਜਿਹੜਾ ਸੀਮਨ ਕ੍ਰਾਈਟੀਰੀਆ ਉਹਦੇ ਤੇ ਇਹ ਪੂਰੇ ਨਹੀਂ ਉਤਰਦੇ।
ਹਾਂਜੀ ਹਾਂਜੀ।
ਜੇ ਕੋਈ ਵੀ ਬੰਦਾ, ਹਾਂ ਸਰਕਾਰ ਦੇ ਮੁਤਾਬਕ
ਗਵਰਨਮੈਂਟ ਦੇ ਮੁਤਾਬਕ ਉਂਝ ਤਾਂ ਇਹ ਘੱਟੋ ਘੱਟ 8-10 ਸਾਲ ਸੀਮਨ ਹੋਰ ਦੇ ਦੂਗਾ, ਇਹਨੂੰ ਕੁਝ ਨਹੀਂ ਹੋਣਾ।
ਹੋਰ ਦੇ ਦੂਗਾ, ਮੰਨ ਕੇ ਚੱਲੋ ਵੀ ਜੇ ਮੰਨ ਲਓ ਕਿਸੇ ਹੋਰ ਕਿਸੇ ਵੀ ਬੰਦੇ ਕੋਲੇ ਹੁੰਦੇ ਤੇ ਉਹ ਇਹਨੂੰ ਵੇਚ ਦਿੰਦਾ, ਨਾਲੇ ਇਹ ਨਾਮੀ ਸੀ, ਹੁਣ ਉਸ ਤੋਂ ਦੁੱਗਣੇ ਪੈਸੇ ਵਟਾਉਂਦਾ,
ਹਾਂ ਹਾਂਜੀ। ਉਹ ਵੇਚ ਦਿੰਦਾ ਜਾਂ ਉਦੋਂ ਤੱਕ ਉਹਦੇ ਹੱਡ ਨਿਚੋੜਦਾ ਵੀ ਜਦੋਂ ਤੱਕ ਉਹ ਹੱਡੀਆਂ ਦੀ ਮੁੱਠ ਨਹੀਂ ਰਹਿ ਜਾਂਦਾ।
ਮੁੱਠ ਨਹੀਂ ਰਹਿ ਜਾਂਦਾ। ਤੇ ਜਾਂ ਹੁਣ ਮੰਨ ਕੇ ਚੱਲੋ ਵੀ ਇਹ ਇੰਨਾ ਨਾਮੀ ਸੀ, ਇਹਨੂੰ ਕੋਈ ਵੀ ਭੀਮ ਨੂੰ ਲੈਣਾ ਚਾਹੂਗਾ ਵੀ ਇਹਦੇ ਬੱਚੇ ਇੰਨਾ ਤਕੜੇ ਆ, ਇੰਨਾ ਰਿਕਾਰਡ ਆ।
ਹਾਂਜੀ। ਬਹੁਤ ਬਹੁਤ। ਮੈਂ ਇੱਕ ਵੀਡੀਓ ਪਈ ਸੀ, ਉਹਦੇ ਕਮੈਂਟ ਆਏ ਵੀ ਯਾਰ ਤੁਸੀਂ ਹੁਣ ਤਾਂ ਨਿਲਾਮ ਕਰਤਾ, ਸਾਨੂੰ ਦੇ ਦਿਓ।
ਵੀ ਡੇਅਰੀ ਫਾਰਮਰ ਦੇ ਜਾਂ ਫਾਰਮਰ ਨੂੰ ਦੇ ਦਿਓ।
ਜੀ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਮਤਲਬ ਉਸ ਰੱਖਣ ਦਾ ਮਕਸਦ ਕੀ ਹੈ, ਕਿਉਂਕਿ ਹਰੇਕ ਚੀਜ਼ ਪੈਸੇ ਵਾਸਤੇ ਨਹੀਂ ਕੀਤੀ ਜਾਂਦੀ।
ਵੀ ਇਹ ਬੰਦਾ ਇੰਨਾ ਘੈਂਟ ਆ ਵੀ ਇਹ ਕਹਿੰਦਾ ਯਾਰ ਮੈਂ ਪੈਸਾ ਕਮਾਇਆ ਨਾ ਕਮਾਇਆ, ਮੈਂ ਰਿਟਾਇਰਮੈਂਟ ਵਾਲਾ ਵੀ ਆਪਣੇ ਕੋਲ ਹੀ ਰੱਖਣਾ ਹਨਾ।
ਇਹੀ ਜੇ ਕਿਤੇ ਆਪਣੇ ਸਰਕਾਰੀ ਫਾਰਮ ਦੇ ਰਿਟਾਇਰ ਹੁੰਦੇ ਨੇ ਤੇ ਉਹ ਕੱਟੂ ਮਾਲ 'ਚ ਜਾਂਦੇ, ਵੱਢਣ ਨੂੰ ਦੇ ਦਿੰਦੇ ਆ।
ਅੱਛਾ, ਉਹ ਸ਼ੈਲਟਰ ਤੇ ਚਲੇ ਜਾਂਦੇ ਆ।
ਸ਼ੈਲਟਰ ਤੇ ਨਹੀਂ ਜਾਂ, ਬਸ ਆਹੀ ਸਿਸਟਮ ਹੈ ਉਹਨਾਂ ਦਾ।
ਹਾਂ, ਤੇ ਆ ਵੀ ਇਹ ਕਿਹਦਾ, ਇਹਦਾ ਨਾਂ ਕੀ ਆ?
ਇਹ ਆ ਗਿਆ ਜੀ ਸੂਰਵੀਰ।
ਸੂਰਵੀਰ।
ਉੱਚੀ ਰੁੜਕੀ ਵਾਲਾ।
ਉੱਚੀ ਰੁੜਕੀ ਵਾਲਾ ਸੂਰਵੀਰ।
ਹਾਂਜੀ।
ਇਹ ਵੀ ਇਹਨਾਂ ਨੇ ਖਰੀਦਿਆ ਸੀ?
ਖਰੀਦਿਆ ਸੀ, 21 ਲੱਖ ਦਾ ਪਰਚੇਜ਼ ਹੋਇਆ ਸੀ, ਆਪਣੇ ਪੰਜਾਬ ਤੋਂ ਹੀ ਪਰਚੇਜ਼ ਹੋਇਆ ਸੀਗਾ।
ਅੱਛਾ ਜੀ।
ਇਹ ਇਹਦੀ ਮਦਰ ਕ੍ਰਾਂਤੀ ਔਰ ਇਹਦਾ ਪਿਓ ਸੀ ਖਲੀ।
ਜੀ।
ਤਾਂ ਇਹਦੀਆਂ ਵੀ ਧੀਆਂ ਪ੍ਰੋਡਕਸ਼ਨ ਤੇ ਨੇ, ਪੰਜਾਬ ਵਿੱਚ ਦੋ ਤਿੰਨ ਧੀਆਂ ਆਈਆਂ ਪ੍ਰੋਡਕਸ਼ਨ ਤੇ।
ਜੀ।
Haryana ਅਭੀ ਕਿਉਂਕਿ ਕਹਿ ਸਕਦੇ ਵੀ ਇਹਨਾਂ ਉਦੋਂ ਬੁੱਲ ਲੈ ਇੱਧਰ ਲੈ ਜਾਂਦੇ ਸੀਗੇ, ਉਦੋਂ ਸੀਮਨ ਬੈਂਕ ਦਾ ਨਹੀਂ ਸੀਗਾ।
ਜੀ। ਜੀ।
ਇਹ ਆਪਦੇ ਇੱਥੇ ਇਹਨਾਂ ਬਰੀਡਿੰਗ ਹੀ ਕਰਵਾਈ ਇਹਨਾਂ ਦੀ।
ਜੀ।
ਤਾਂ ਜਦੋਂ ਤਿੰਨਾਂ ਚਾਰਾਂ ਸਾਲਾਂ ਤੋਂ ਸਟਾਰਟ ਹੋਇਆ ਉਧਰ, ਹੁਣ ਇਹਨਾਂ ਦੀ ਲਾਈਫ ਹੋ ਗਈ ਏ ਏ ਗ੍ਰੇਡ ਸੀਮਨ ਬੈਂਕ ਏ, ਸੀਮਨ ਦਾ ਲੈ ਨਹੀਂ ਸਕਦੇ।
ਜੀ। ਹੂੰ ਹੂੰ
ਤਾਂ ਇਹਨਾਂ ਦੀ ਉਹਨਾਂ ਇੱਕ ਜਿਵੇਂ ਕਹਿ ਲਈਏ ਵੀ ਆਪਾਂ ਸਟਾਕ ਲਾ ਲਿਆ, ਜਮ੍ਹਾਂ ਕਰ ਲਿਆ, ਤਕਰੀਬਨ ਹਰੇਕ ਬੁੱਲ ਦਾ ਜਿੰਨੇ ਤਿੰਨੇ ਬੁੱਲ ਨੇ 40 40 50 50 ਹਜ਼ਾਰ ਡੋਜ਼ ਬਣਾ ਕੇ ਸਟਾਕ ਚ ਲਾ ਲਈ, ਸਿਲੰਡਰ ਭਰੇ ਪਏ ਜੰਬੋ।
ਇਹਨਾਂ ਦਾ ਸੀਮਨ ਹੈਗਾ ਹਜੇ ਵੀ? ਹੈਗੇ ਆ, ਹੈਗੇ ਆ।
ਹੈਗੇ ਆ, ਕਿਉਂਕਿ ਸਾਰਿਆਂ ਦਾ, ਤਿੰਨੇ ਬੁੱਲਾਂ ਦਾ ਹੈਗਾ।
ਉਹ ਭੀਮ ਦਾ ਵੀ ਹੈਗਾ, ਇਹਦਾ ਵੀ ਹੈਗਾ।
ਹਾਂਜੀ।
ਹੈਗਾ, ਠੀਕ ਆ। ਇਹ ਕ੍ਰਾਂਤੀ ਆ? ਉਹ ਭੀਮ।
ਇਹ ਕ੍ਰਾਂਤੀ ਦਾ ਬੱਚਾ ਸੂਰਵੀਰ, ਉਹ ਹੈਗਾ ਭੀਮ।
ਅੱਛਾ, ਇਹ ਸੂਰਵੀਰ। ਅੱਛਾ, ਇਹ ਮਤਲਬ ਜੇ ਡਿਸਟ੍ਰੀਬਿਊਟਰਾਂ ਤੋਂ ਹਜੇ ਵੀ ਇਹਨਾਂ ਦਾ ਸੀਮਨ ਤਾਂ ਮਿਲ ਜੂਗਾ, ਪਰ ਇਹ ਨਵੀਂ ਪ੍ਰੋਡਕਸ਼ਨ ਨਹੀਂ ਕਰ ਰਹੇ।
ਮਿਲ ਜੂਗਾ। ਇਹਦਾ ਕੋਈ ਇਹ ਨਹੀਂਗਾ ਵੀ ਜੇ ਕੋਈ ਇਹਨਾਂ ਦਾ ਰੇਟ ਵਧਾਇਆ, ਉਸੇ ਜੋ ਨਾਰਮਲ ਰੇਟ ਪਹਿਲਾਂ ਚੱਲ ਰਿਹਾ ਸੀ ਉਸੇ ਰੇਟ ਤੇ ਹੀ ਮਿਲੂਗਾ।
ਅੱਛਾ, ਫਿਰ ਯਾਰ
ਇੱਥੇ ਸਿਰਫ ਇਹ ਹੀ ਹੈ, ਜਦੋਂ ਰੇਟ ਵਧਾਉਣ ਦਾ ਚੱਕਰ ਹੁੰਦਾ, ਮੰਨ ਲਓ ਇਹਦੀ ਅੱਜ 30,000, 40,000 ਜਾਂ 50,000 ਡੋਜ਼ ਪਈ ਹੈ, ਜਦੋਂ ਇਹਦੀ 10,000, 5,000 ਜਾਂ ਡੋਜ਼ ਰਹਿ ਗਈ, ਉਦੋਂ ਰੇਟ ਵਧਾਉਣਗੇ।
ਜੀ, ਹੂੰ
ਉਦੋਂ ਵੀ ਕਿਉਂ ਵਧਾਉਣਗੇ?
ਹੂੰ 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 ਹੂੰ
ਬਈ ਬੁੱਲ ਤੁਸੀਂ ਦੇਖੇ ਨੇ ਇੱਥੇ, ਬੁੱਲ ਸਾਰੇ ਚੰਗੇ ਨੇ, ਫਿਰ ਲੋਕ ਭੱਜ ਭੱਜ ਕੇ ਇਹਨੂੰ ਪੈਂਦੇ ਆ। ਰਾਕਾ ਦਾ ਅੱਜ ਕੱਲ੍ਹ ਰਾਕਾ ਬੁੱਲ ਮਰ ਗਿਆ, ਲੇਕਿਨ ਉਹ ਸੀਮਨ ਹਜੇ ਵੀ ਬਹੁਤ ਜ਼ਿਆਦਾ ਡਿਮਾਂਡ ਹੈ।
ਹੂੰ
ਵੱਡੇ ਵੱਡੇ ਬਰੀਡਰ ਸਾਨੂੰ ਫੋਨ ਕਰਦੇ ਨੇ ਸੀਮਨ ਦੇ ਦਿਓ, ਪਰ ਉਹ ਸੀਮਨ ਸਿਰਫ ਆਮ ਕਿਸਾਨ ਲਈ ਕੀਤਾ ਹੋਇਆ, ਬਰੀਡਰ ਕਿਸੇ ਨੂੰ ਨਹੀਂ ਦਿੰਦੇ ਰਹੇ।
ਠੀਕ ਹੈ। ਅੱਛਾ ਅੱਛਾ, ਤੇ ਆਹ ਬਾਈ ਤੀਸਰਾ ਜਿਹੜਾ ਰਿਟਾਇਰਮੈਂਟ ਲਾਈਫ ਇੰਜੋਏ ਕਰ ਰਿਹਾ, ਦੇਖ ਕਿਉਂ ਫਰੀਦ ਓਏ ਤੇਰਾ ਯਾਰ ਖਹੀ ਜਾਂਦਾ ਹੈਂ।
ਹਾਂਜੀ, ਅਰਜਨ ਜੀ, ਇਹ ਆ ਅਰਜਨ ਜੀ।
ਅਰਜਨ
ਹਾਂਜੀ,
ਯਾਰ, ਇਹ ਤਾਂ ਭੋਰਾ ਭੋਰਾ ਸਿੰਗੀ ਆ ਯਾਰ, ਹੈਂ ਕਮਾਲ ਕਰਤੀ ਯਾਰ ਬੰਦਿਆਂ ਨੇ ਇਹਨਾਂ ਨੂੰ ਨਾ ਰਿਟਾਇਰ ਕਰਨ ਵਾਲੇ।
ਬਸ ਇਹ ਦੇਖੋ ਤੁਸੀਂ ਬਰੀਡ 'ਚ। ਇਹ ਦਵਿੰਦਰ ਕੋਚ, ਇਹ ਹਰਿਆਣੇ ਦੇ ਕਾਫੀ ਚੰਗੇ ਬਰੀਡਰ ਨੇ, ਉਹਨਾਂ ਕੋਲੋਂ ਆਇਆ ਔਰ ਉਹ ਉਹਨਾਂ ਦੇ ਫਾਰਮ ਤੇ ਇਹਦੀ ਪਹਿਲਣ ਝੋਟੀ ਜਿਹੜੀ ਜਿਹਨੇ 19 ਲੀਟਰ ਦਾ ਦੁੱਧ ਕੱਢਿਆ ਸੀਗਾ, ਲੱਖੋ ਉਹਦਾ ਨਾਂ ਹੈ।
ਜੀ। ਹੂੰ ਹੂੰ ਹੂੰ
ਉਹ ਜਿਵੇਂ ਇਹਦੀ ਹਾਈਟ ਲੈਂਥ ਹੈ, ਉਹ ਝੋਟੀ ਦੀ ਸਮਝ ਲਓ ਸੇਮ ਹੀ ਹਾਈਟ ਲੈਂਥ ਹੈ।
ਅੱਛਾ
ਬਹੁਤ ਕਾਫੀ ਚੰਗੀ ਝੋਟੀ ਹੈ। ਇੱਥੇ ਆਂਧਰਾ 'ਚ ਵੀ ਚੰਗੇ ਬੱਚੇ ਆਏ ਇਸ ਬੁੱਲ ਦੇ, ਔਰ ਆਮ ਘਰਾਂ 'ਚ ਜਿਵੇਂ ਆਪਾਂ ਕਹਿ ਲਈਏ ਵੀ ਇੱਥੇ ਨਾਰਮਲ ਮੱਝਾਂ 'ਚ ਵੀ ਬਹੁਤ ਚੰਗਾ ਰਿਜ਼ਲਟ ਦਿੱਤਾ ਇਸ ਬੁੱਲ ਨੇ।
ਜੀ। ਹੂੰ
ਤੁਸੀਂ ਸਿੰਘ ਦੀ
ਹੂੰ ਇਹ ਕਿੰਨੇ ਕੁ ਦਾ ਖਰੀਦਿਆ ਸੀ ਬਾਈ ਉਹ ਤੋਂ?
ਇਹ ਭਾਈ ਸਾਹਿਬ ਨੂੰ ਇਹਦੇ ਬਾਰੇ ਮੈਨੂੰ ਰੇਟ ਦਾ ਨਹੀਂ ਅੰਦਾਜ਼ਾ, ਲੇਕਿਨ ਤੁਹਾਨੂੰ ਪਤਾ ਹੈ ਵੀ ਜੇ ਹਿਸਾਬ ਨਾਲ ਤੁਸੀਂ ਤੁਹਾਨੂੰ ਬੁੱਲਾਂ ਦੇ ਰੇਟ ਦੱਸਿਆ ਵੀ 8-10 ਲੱਖ ਦੇ ਲੱਗ ਤਾਂ ਇਹ ਵੀ ਆਇਆ ਹੋਊਗਾ, ਇਦੋਂ ਘੱਟ ਤਾਂ ਹੋਣਾ ਨਹੀਂਗਾ।
ਅੱਛਾ, ਹਾਂ, ਆਹ ਦੇਖ ਲੈ, ਲੈ ਦੜੰਗੇ ਮਾਰਦਾ।
ਹਾਂ,
ਰਿਟਾਇਰ ਵਾਲੇ ਹਿਸਾਬ ਨਾਲ ਆਪਣੇ ਦਿਮਾਗ 'ਚ ਤਾਂ ਇੱਕ ਹੀ ਫੰਕਸ਼ਨ ਜਾਂਦਾ ਹੁੰਦਾ ਵੀ ਬੁੱਢਾ ਜਿਹਾ ਹੋਇਆ ਹੋਊਗਾ, ਮਸਾਂ ਜਿਹਾ ਤੁਰਿਆ ਫਿਰਦਾ ਹੋਊ।
ਬੁੱਢਾ ਹੋ ਗਿਆ, ਕਿਉਂਕਿ ਇਹ ਉਹ ਬੁੱਲ ਸੀਗੇ ਜਦੋਂ ਭਾਈ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਮੈਂ ਉਦੋਂ ਮੱਝਾਂ ਲੈ ਕੇ ਆਇਆ ਜੀ, ਤੇ ਰਾਣੀ, ਲక్ష్ਮੀ ਜਿਹੜੀਆਂ ਤਕਰੀਬਨ ਹੁਣ ਰਾਣੀ ਵੀ ਤਕਰੀਬਨ 18 17 18 ਲੱਖ ਦੀ ਲਈ, ਲక్ష్ਮੀ 25 ਲੱਖ ਦੀ ਲਈ, ਤੇ ਉਹਨਾਂ ਦੀ ਬਰੀਡਿੰਗ ਵਾਸਤੇ ਬੁੱਲ ਆਏ ਸੀਗੇ।
ਜੀ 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 ਜੀ।
ਤੇ ਬੁੱਲ ਵੀ ਤੁਹਾਨੂੰ ਪਤਾ ਵੀ ਜੇ ਮੱਝਾਂ ਇੰਨੀਆਂ ਮਹਿੰਗੀਆਂ ਨੇ ਤੇ ਬੁੱਲ ਵੀ ਉਹ ਉਸ ਹਿਸਾਬ ਨਾਲ ਲੈਣਗੇ ਵੀ ਜਿਨ੍ਹਾਂ ਤੋਂ ਗਾਂਹ ਬੱਚੇ ਚੰਗੇ ਲੈਣੇ ਆ। ਤਾਂ ਇਹ ਉਹ ਬੁੱਲ ਨੇ, ਅੱਜ ਇਹ ਰਿਟਾਇਰ ਹੋ ਗਏ ਨੇ।
ਬੱਚੇ ਚੰਗੇ। ਇੱਕ ਚੀਜ਼ ਮੈਨੂੰ ਸਮਝ ਆ ਗਈ ਆ ਕਿ ABC ਵਾਲਿਆਂ ਦਾ ਸੀਮਨ ਇੰਨਾ ਵਧੀਆ ਹੋਣ ਤੋਂ ਬਾਅਦ ਵੀ ਇੰਨਾ ਸਸਤਾ ਤਾਂ ਕਿਉਂਕਿ ਇਹ ਬਹੁਤ ਜ਼ਿਆਦਾ ਲਾਲਚੀ ਬੰਦਾ ਨਹੀਂਗਾ।
ਹਾਂਜੀ, ਨਹੀਂ
ਜੇ ਇਹਦੇ ਦਿਮਾਗ 'ਚ ਕਿਤੇ ਨਾ ਕਿਤੇ ਪੈਸਾ ਹੁੰਦਾ ਤਾਂ ਫਿਰ ਇਹਨਾਂ ਨੂੰ ਵੇਚ ਕੇ ਵੱਟ ਲੈਂਦਾ।
ਸੁਖਜਿੰਦਰ ਭਾਈ, ਤੁਸੀਂ ਸਾਰਾ ਕੁਝ ਦੇਖ ਲਿਆ, ਤੁਹਾਡੇ ਮੁਤਾਬਕ ਇੱਥੇ ਕਿੰਨਾ ਕੁ ਖਰਚਾ?
ਹਾਂ।
ਬਹੁਤ ਜ਼ਿਆਦਾ ਖਰਚਾ ਹੋਇਆ।
ਹਾਂ
ਸੀਮਨ ਵੇਚ ਕੇ ਅਗਰ ਇਸ ਬੰਦੇ ਰਜੀਵ ਸਰਪੰਚ ਨੇ ਪੈਸੇ ਕਮਾਉਣੇ ਹੋਣ ਤਾਂ ਮੈਨੂੰ ਲੱਗਦਾ 10 ਸਾਲ ਲੱਗਣਗੇ, ਆਪਦੀ ਜੋ ਲਾਗਤ ਹੈ ਉਹ ਪੂਰੀ ਹੋਊਗੀ।
ਭਾਈ। ਹਾਂ, ਪੈਸੇ ਪੂਰੇ। ਆ ਬਾਈ ਗਊ ਕਿਹੜੀ ਹੈ? ਕਪਲਾ?
ਇਹ ਕਪਲਾ, ਬਲੈਕ ਕਪਲਾ ਜੀ, ਦੇਸੀ ਬਰੀਡ ਇੱਧਰ ਦੀ, ਇਹ ਇੱਥੇ ਨਾ ਰੱਖੀ ਹੋਈ ਹੈ ਕਿਉਂਕਿ ਭਾਈ ਸਾਹਿਬ ਨੂੰ ਤੁਹਾਨੂੰ ਸ਼ੌਂਕ ਹੈ ਸਾਰੀਆਂ ਬਰੀਡਾਂ ਦਾ ਸ਼ੌਂਕ।
ਅੱਛਾ ਜੀ। ਸ਼ੌਂਕ ਸ਼ੌਂਕ ਹੈ।
ਇੱਥੇ ਕੁੱਕੜ ਹੈਗੇ ਨੇ, ਕੁੱਤੇ ਹੈਗੇ ਨੇ, ਘੋੜਿਆਂ ਦਾ ਵੀ ਸ਼ੌਂਕ ਹੈ, ਔਰ ਨਾਲ ਦੇਸੀ ਬਰੀਡ ਹੈ, ਅੰਗੋਲ ਬਰੀਡ ਹੈ, ਪਗਨੂਰ ਹੈ, ਹਰੇਕ ਬਰੀਡ ਕਲੈਕਸ਼ਨ ਕੀਤੀ ਹੋਈ ਹੈ ਉਹਨਾਂ ਨੇ।
ਹੂੰ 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 ਕਲੈਕਸ਼ਨ ਕੀਤੀ ਆ। ਆ ਦੇਖੀ ਪ੍ਰੀਤ ਕਿੰਨੀ ਸੋਹਣੀ ਆ। ਉਧਰਲੇ ਪਾਸੇ ਪ੍ਰੀਤ ਕੁੱਕੜ ਬਹੁਤ ਕਮਾਲ ਕੁੱਕੜ ਹੈ। ਅਸੀਲ ਕੁੱਕੜਾਂ ਦੇ ਸ਼ੌਕੀਨਾਂ ਨੂੰ ਜੇ ਕੁੱਕੜ ਦਿਖਾ ਦੇਣੇ ਹੋਣ ਤਾਂ ਕੁੱਕੜ ਹੀ ਬੁੱਤ ਦੇ ਬੜੇ ਵੱਡੇ ਵੱਡੇ ਕੁੱਕੜ ਆ।
ਹਾਂਜੀ,
ਕੋਈ ਛੱਡ ਕੇ ਦਿਖਾਵਾਂਗੇ ਵਿੱਚ ਸੀਨ ਸੂਨ ਲਾਉਨੇ ਆ, ਇੱਕ ਦੋ ਛਡਾਉਣਾ, ਇੱਕ ਅੱਧਾ ਛਡਾਉਣਾ ਮੈਂ ਕੁੱਕੜ ਬਾਹਰ, ਹੈ ਨਾ ਪ੍ਰੀਤ?
ਸੀਨ ਲਾ ਦਿਓ, ਸਟੀਨ ਲਾ ਦਿਓ ਉਹਨਾਂ ਦਾ। ਹਾਂਜੀ ਹਾਂਜੀ, ਆਹ ਦੇਖੋ, ਅੱਜ ਸਾਰੀ ਜਗ੍ਹਾ ਇਹਨਾਂ ਕੁੱਕੜਾਂ ਵਾਸਤੇ ਰੱਖੀ ਹੋਈ ਹੈ।
ਤੇ ਹਾਂ ਉਹਨੂੰ ਇੱਥੇ ਆ ਸਾਰਾ ਜਿਹੜਾ ਬਾਗ ਆ ਇੱਧਰ
ਹਾਂ, ਇਹ ਬਾਗ ਕੁੱਕੜਾਂ ਵਾਸਤੇ ਸਪੈਸ਼ਲ, ਕਿਉਂਕਿ ਇਹ ਬਰੀਡਿੰਗ ਹੈ, ਕੁੱਕੜਾਂ ਦੀ ਵੀ ਬਰੀਡਿੰਗ ਕਰਦੇ ਨੇ, ਇਹ ਫਾਈਟਰ ਨੇ ਆਪਣੇ।
ਤੁਸੀਂ ਦੇਖ ਲਾ ਵੀ। ਹਾਂ
ਚਲੋ ਇਲੀਗਲ ਹੈ, ਲੇਕਿਨ ਇੱਧਰ ਲੀਗਲ ਹੈ, ਤਿਆਰ ਦੇ ਨਾ ਲੀਗਲ ਵੀ ਇਸ ਹਿਸਾਬ ਨਾਲ ਵੀ ਉਹ ਗਵਰਨਮੈਂਟ ਪਰਮਿਸ਼ਨ ਦਿੰਦੀ ਵੀ ਤੁਸੀਂ ਇਹ ਫਾਈਟ, ਕਿਉਂਕਿ ਇਹਨਾਂ ਦਾ ਟ੍ਰੈਡੀਸ਼ਨਲ ਹੈ ਉਸ ਹਿਸਾਬ ਨਾਲ।
ਜੀ ਜੀ
ਆਹ ਤੁਸੀਂ ਦੇਖ ਸਕਦੇ ਹੋ, ਆ ਜਿੰਨੀ ਜਗ੍ਹਾ ਛੱਡੀ ਹੋਈ ਹੈ ਇਹ ਸਭ ਕੁੱਕੜਾਂ ਦੀ ਬਰੀਡਿੰਗ ਵਾਸਤੇ ਆ।
ਜੀ। ਅੱਛਾ ਇੱਥੇ,
ਜਿਵੇਂ ਹੁਣ ਅਗਾਂਹ ਮੌਸਮ ਆ ਗਿਆ ਨਾ, ਜਦੋਂ ਉਹਨਾਂ ਨੂੰ ਟ੍ਰੇਨਿੰਗ ਕਰਨਾ ਤਾਂ ਇਕੱਲੇ ਇਕੱਲੇ ਅੰਬ ਨਾਲ ਇਹਨਾਂ ਕੁੱਕੜ ਬੰਨ੍ਹ ਦੇਣਾ, ਪੈਰ ਨਾਲ ਲਾ ਕੇ ਇੱਥੇ ਘੁੰਮਣ ਫਿਰਨਗੇ, ਆਪਦਾ ਟ੍ਰੇਨਿੰਗ ਕਰਨਗੇ।
ਅੱਛਾ। ਹੂੰ
ਤੁਸੀਂ ਉਧਰ ਦੇਖ ਸਕਦੇ ਹੋ ਕੁੱਕੜੀਆਂ ਨੇ,
ਹੂੰ ਅੱਛਾ ਉਧਰ ਉਹ ਸਾਰੇ ਇੱਧਰ ਪ੍ਰੀਤ ਦੇਖੀ ਆਹ ਕੁੱਕੜ ਆ ਓਏ।
ਉਹ ਕੁੱਕੜ ਨੇ ਸਾਰੇ।
ਇੱਧਰ ਕੁੱਕੜਾਂ ਦੇ ਸ਼ੌਕੀਨ ਮਾੜਾ ਜਿਹਾ ਨਿਗਾਹ ਮਾਰਿਓ। ਆਹ ਦੇਖੀ ਇੱਧਰ ਤਾਂ
ਫਾਈਟ ਦਾ ਵੀਰੇ ਬੈਟ ਲੱਗਦੀ ਹੈ, ਜਿਵੇਂ ਆਪਾਂ ਕਹਿ ਲਈਏ।
ਇਹਦੇ ਵਿੱਚ ਹਨਾ, ਇੱਧਰ ਤਾਂ ਹੈਗੇ ਕੁੱਕੜ
ਆਜੋ ਤੁਹਾਨੂੰ ਦਿਖਾਉਣਾ, ਕੁੱਕੜਾਂ ਦੀ ਸੰਭਾਲ ਦਿਖਾਉਣਾ ਪੈਣਾ।
ਯਾਰ।
ਤੁਸੀਂ ਪਸ਼ੂਆਂ ਦੀ ਸੰਭਾਲ ਤਾਂ ਦੇਖ ਲਈ ਨਾ ਭਾਈ ਸਾਹਿਬ ਦੀ, ਤੁਹਾਨੂੰ ਕੁੱਕੜਾਂ ਦੀ ਸੰਭਾਲ ਦਿਖਾਉਣਾ ਮੈਂ।
ਹਾਂ ਤੂੰ ਆਹ ਦੇਖ ਇੱਧਰ ਕੁੱਕੜ ਹੈ ਤੇ ਇੱਧਰਲੇ ਪਾਸੇ ਕੁੱਕੜੀਆਂ ਯਾਰ।
ਹਾਂ,
ਮੈਂ ਤਾਂ ਗੌਰ ਹੀ ਨਾ ਕੀਤੀ ਇਸ ਗੱਲ ਦੀ।
ਆ ਦੋ ਬੰਦੇ ਆ ਮੈਂ ਬੈਟਰ ਦੇਖ ਰਹੇ ਹੋ, ਇਹ ਕੁੱਕੜਾਂ ਕੁੱਕੜੀਆਂ ਦੇ ਦੋ ਬੰਦੇ ਪੱਕੇ ਨੇ ਜਿਨ੍ਹਾਂ ਦਾ ਕੋਈ ਹੋਰ ਕੰਮ ਨਹੀਂਗਾ।
ਹਾਂ ਉਹ ਕੁੱਕੜ ਕੁੱਕੜ ਹਾਂਜੀ।
ਇਹਨਾਂ ਨੂੰ ਖੁਰਾਕ ਦੇਣੀ ਹੈ, ਇਹਨਾਂ ਨੂੰ ਸੰਭਾਲਣਾ ਹੈ, ਪਾਣੀ ਧਾਣੀ ਬਾਹਰ ਅੰਦਰ ਕੱਢਣਾ ਹੈ।
ਹਾਂ ਹਾਂ ਆ ਜੋ ਕੁੱਕੜੀਆਂ ਵਾਲੇ ਪਾਸੇ ਆਓ।
ਠੀਕ ਹੈ ਜੀ, ਆਜੋ ਕੁੱਕੜੀਆਂ ਦਿਖਾ ਦਈਏ ਤੁਹਾਨੂੰ।
ਕੁੱਕੜੀਆਂ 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 ਦਿਖਾ ਯਾਰ। ਪ੍ਰੀਤ ਕਮਾਲ ਆ ਯਾਰ, ਇਹ ਤਾਂ ਗੱਲ ਹੈ
ਇੱਕ ਸ਼ੌਂਕ ਜਿਵੇਂ ਤੁਹਾਡਾ ਇੱਕ ਰੀਲ ਚੱਲੀ ਸੀ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂਗਾ, ਬਸ ਉਹੀ ਸਿਸਟਮ ਹੈ ਜੀ।
ਮੁੱਲ ਨਹੀਂ ਹੁੰਦਾ ਆ।
ਕਿਉਂਕਿ ਪੈਸਾ ਜਿੰਨਾ ਤੁਸੀਂ ਉਹ ਫੈਕਟਰੀ ਦੇਖ ਰਹੇ ਹੋ, ਜਿਹੜੀ ਫੈਕਟਰੀ ਦਾ ਸ਼ਾਟ ਲਾ ਦਿਓ ਜਿਹਦੇ 'ਚ ਆਪਾਂ ਪਏ ਸੀ, ਉਹ ਫੈਕਟਰੀ ਦੀ ਪ੍ਰੋਡਕਸ਼ਨ 24 ਘੰਟੇ ਆ, ਉਹ ਫੈਕਟਰੀ ਬੰਦ ਨਹੀਂ ਹੁੰਦੀ।
ਜਿੱਥੇ ਜਿਹਦੇ ਚ ਆਪਾਂ ਪਏ ਸੀ। ਉਹ ਉਹਦੇ ਚੋਂ ਕਮਾਉਂਦੇ ਆ ਤੇ ਇੱਧਰਲੇ ਪਾਸੇ ਲਾਈ ਜਾਂਦੇ ਆ, ਇੱਧਰ ਲਾਈ ਜਾਂਦੇ ਆ।
ਇੱਧਰ ਲਾਈ ਜਾਂਦੇ ਆ।
ਇੱਧਰ ਵੀ ਕੁੱਕੜ ਆ ਹਨਾ, ਕੋਈ ਬੱਚਿਆਂ ਵਾਸਤੇ ਖਾਨਾ।
ਹਾਂ, ਔਰ ਭਾਈ ਸਾਹਿਬ ਜਿਵੇਂ ਆਪਾਂ ਪੰਜਾਬੀ ਆਪਦੇ ਆਪਦੇ ਮਾਣ ਮਹਿਸੂਸ ਕਰਦੇ ਨਾ ਵੀ ਆਪਾਂ ਚੀਜ਼ ਲੈਣ ਲੱਗੇ ਹਾਂ, ਕੁਛ ਨਹੀਂ ਵੇਖਦੇ।
ਹੂੰ
ਉਹ ਕਹਿੰਦੇ ਪੰਜਾਬੀ ਤੇ ਜਿਹੜੇ ਆਂਧਰਾ ਵਾਲੇ ਨੇ ਨਾ, ਉਹ ਸੇਮ ਸੇਮ ਨੇ।
ਅੱਛਾ, ਹਾਂ।
ਉਹਨਾਂ ਦੀ ਸੋਚ ਹੋਵੇ, ਥਿੰਕਿੰਗ ਸੇਮ ਸੇਮ ਹੈ, ਬਿਜ਼ਨਸ ਮਾਈਂਡ 'ਚ ਉਹ ਫਿਰ ਦੇਖਦੇ ਨਹੀਂਗੇ ਕੀ ਕਰਨਾ ਸੀ। ਐਵੇਂ ਆਪਣੇ ਪੰਜਾਬੀਆਂ ਦਾ ਜੇ ਸ਼ੌਂਕ ਹੈ ਤਾਂ ਪੈਸਾ ਲਾਉਣ ਲੱਗਿਆ ਵੇਖਦੇ ਨਹੀਂ ਉਹ।
ਹੂੰ ਹੂੰ ਆਹ ਦੇਖ ਕਾ ਪ੍ਰੀਤ ਮਾਰੀ ਖਾ ਆ ਕੁੱਕੜੀਆਂ ਹਨਾ,
ਆਹ ਕੁੱਕੜੀਆਂ ਨੇ ਸਾਰੀਆਂ, ਇਹ ਬਰੀਡਿੰਗ ਵਾਲੀਆਂ ਕੁੱਕੜੀਆਂ ਨੇ।
ਇਹ ਕੁੱਕੜੀਆਂ ਲੈ।
ਹਾਂਜੀ, ਇੱਧਰ ਵੀ ਕੁੱਕੜੀਆਂ, ਇਸ ਪਾਸੇ ਵੀ ਕੁੱਕੜੀਆਂ ਨੇ।
ਇੰਨਾ ਸ਼ੌਂਕ ਨਾਲ ਕੰਮ ਕੀਤਾ ਯਾਰ, ਹੈਂ ਯਾਰ, ਯੂ ਵਰਗਾ ਮਾਹੌਲ ਬਣਾਇਆ ਪਿਆ ਹਨਾ।
ਹਾਂ,
ਤੇ ਇੱਕ ਤੁਹਾਨੂੰ ਹੋਰ ਕੰਮ ਦੀ ਚੀਜ਼ ਦਿਖਾਉਣਾ, ਜਿਹੜਾ ਆਹ ਕੁੱਤਾ ਨਾ ਮੰਨ ਲਓ, ਇਹ ਇੱਧਰ ਦਾ ਆਂਧਰਾ ਦਾ, ਇਹ ਰੀਜਨਲ ਆ ਇਹਨਾਂ ਦਾ, ਇੱਥੋਂ ਦਾ।
ਇਹ ਵੀ ਇੱਧਰ ਦੀ ਬਰੀਡ, ਇਹ ਵੀ ਸਾਂਭੀ ਹੋਈ ਹੈ। ਹਾਂ, ਓਰੀਜਨਲ ਹੈ। ਹਾਂ, ਵਾਲ ਹੈ ਨਹੀਂ, ਇਹ ਬਰੀਡ ਹੀ ਇਹੋ ਜਿਹੀ ਹੈ।
ਇਹਦੇ ਪਿੰਡੇ ਤੇ ਵਾਲ ਹੀ ਘੱਟ ਹੁੰਦੇ ਆ ਪੂਰਾ ਇਹ ਬਰੀਡ ਹੀ ਇਹੋ ਜਿਹੀ ਆ।
ਹਾਂ, ਕੁੱਕੜਾਂ ਦੀ ਰਾਖੀ ਕਰਦੇ।
ਰੱਖਣਾ ਇਹ ਕੁੱਕੜਾਂ ਕੋਲ ਹੀ ਆ ਰਾਤ ਦਾ। ਇਹ ਕੱਲ ਮੈਨੂੰ ਵੜਨ ਨਹੀਂ ਦਿੰਦਾ ਕੁੱਕੜਾਂ 'ਚ ਇਹ ਰਾਤ।
ਹਾਂ, ਆਹ ਦਿਖਾ ਦਿਓ ਸਾਰਾ ਕੁੱਕੜਾਂ ਦਾ ਏਰੀਆ, ਜਿਵੇਂ ਉਹ ਪਲੇਗਰਾਉਂਡ ਨਹੀਂ ਹੁੰਦਾ ਜਵਾਕਾਂ ਦੇ ਖੇਡਣ ਵਾਸਤੇ, ਇਹ ਕੁੱਕੜਾਂ ਦਾ ਪਲੇਗਰਾਉਂਡ ਛੱਡਿਆ ਹੋਇਆ ਉਹਨਾਂ।
ਹਾਂ, ਤੇ ਉਹ ਮਗਰਲੇ ਪਾਸੇ ਬਾਈ ਉਦੋਂ ਗਾਂਹ ਵੀ ਕੁਝ ਹੈਗਾ ਮੇਰੇ ਹਿਸਾਬ ਨਾਲ।
ਉਹ ਆਜੋ ਤਾਂ ਜਿਵੇਂ ਲక్ష్ਮੀ ਉਧਰ ਵੇਖ ਕੇ ਆ ਜੇ ਨਾ, ਪਹਿਲਾਂ ਲక్ష్ਮੀ ਨੂੰ ਉਧਰ ਜਗ੍ਹਾ ਦਿੱਤੀ ਗਈ ਸੀ,
ਹਾਂਜੀ, ਅੱਛਾ,
ਇੱਥੇ ਹੀ ਉਹ ਆਪਦਾ ਇੰਜੋਏ ਕਰਦੀਆਂ ਸੀਗੀਆਂ।
ਹਾਂ,
ਹੁਣ ਲక్ష్ਮੀ ਨੂੰ ਉਧਰ ਲੈ ਗਏ ਕਿਉਂਕਿ ਫਾਰਮ ਨਵਾਂ ਹੋ ਗਿਆ, ਉਧਰ ਜਗ੍ਹਾ ਹੋਰ ਬਚ ਗਈ, ਤਾਂ ਲక్ష్ਮੀ ਨੂੰ ਉਧਰ ਫਿਰ ਅਲੱਗ ਹੋਰ ਦੇਤਾ।
ਫਾਰਮਨ, ਹਾਂ ਹੂੰ
ਇੱਥੇ ਵੀ ਫੁੱਲ ਕੰਫਰਟ ਸੀਗਾ ਜਦੋਂ ਅਸੀਂ ਲਾਸਟ ਵਾਰੀ ਆਏ ਆ, ਵੀ ਆਪਦਾ ਅਰਮਾਨ ਨਾਲ ਘੁੰਮਦੀਆਂ ਫਿਰਦੀਆਂ, ਟਾਈਮ ਨਾਲ ਖਾਣਾ, ਟਾਈਮ ਨਾਲ ਪਾਣੀ, ਟਾਈਮ ਨਾਲ ਦਾਣਾ।
ਹੂੰ
ਕੋਈ ਇਹ ਨਹੀਂਗਾ ਵੀ ਇਹਨੇ ਦੁੱਧ ਨਹੀਂ ਦੇਣਾ ਤਾਂ ਮੈਂ ਇਹਨੂੰ ਸਾਂਭਣਾ ਨਹੀਂਗਾ, ਤਾਂ ਉਹ ਚੀਜ਼ ਨਹੀਂ ਸੀਗੀ।
ਹੂੰ ਹੂੰ। ਨਹੀਂ ਨਹੀਂ, ਬਹੁਤ ਕਮਾਲ ਯਾਰ, ਆਨੰਦ ਆਇਆ ਅੱਜ ਸਾਡੇ ਅੱਜ ਦੇ ਦਿਨ ਦੀ ਇਸ ਟੂਰ ਦੀ।
ਹਾਂਜੀ,
ਇਹ ਇੱਕ ਆਖਰੀ ਵੀਡੀਓ ਆ, ਜਿਹੜੀ ਲਾਸਟ ਵੀਡੀਓ ਆ, ਜਿਹਨੂੰ ਅਸੀਂ ਇੰਨੇ ਫੁੱਲ ਐਨਰਜੀ ਨਾਲ ਇੰਜੋਏ ਕਰ ਰਹੇ ਆ।
ਲਾਸਟ ਵੀਡੀਓ ਹੈ। ਹਾਂਜੀ,
ਸਾਰੀ ਦਿਹਾੜੀ ਦੇ ਵਿੱਚ 10 ਵੀਡੀਓ ਬਣਾਈਆਂ ਤੇ ਇੰਨੀ ਕੁ ਐਨਰਜੀ ਆ ਕਿ 10 ਅਸੀਂ ਹੋਰ ਬਣਾ ਸਕਦੇ ਆ, ਤੇ ਪਰ 10 ਵੀਡੀਓ ਛੱਡ ਕੇ ਜਾ ਰਹੇ ਆ ਅਗਲੇ ਟੂਰ ਵਾਸਤੇ, ਨਹੀਂ ਤਾਂ ਕੰਮ ਮੁੱਕ ਜੂਗਾ, ਕੰਮ ਨਹੀਂ ਮਿਲਣਾ ਬਾਅਦ ਚ।
ਹਾਂਜੀ, 10 ਹੋਰ ਬਣਾ ਸਕਦੇ ਹਾਂ ਅਗਲੇ ਟੂਰ ਵਾਸਤੇ। ਨਹੀਂ ਨਹੀਂ, ਉਹ ਤਾਂ ਨਹੀਂ।
ਇੰਨਾ ਆਨੰਦ ਆ ਯਾਰ ਇੱਥੇ ਫਾਰਮ ਤੇ, ਇੰਨਾ ਘੈਂਟ ਮਾਹੌਲ ਆ ਯਾਰ, ਇੰਨਾ ਇਮੋਸ਼ਨਲ ਬੰਦਾ ਜਿਹਨੂੰ ਮਤਲਬ ਮਿਲ ਕੇ ਆਨੰਦ ਆ ਰਿਹਾ। ਮੈਨੂੰ ਐਂ ਲੱਗਦਾ ਕਿ ਲੋਕ ਇਸ ਚੀਜ਼ ਨੂੰ ਇੰਜੋਏ ਕਰਨਗੇ ਕਿ ਕੋਈ ਬੰਦਾ ਇਸੇ ਤਰ੍ਹਾਂ ਦਾ ਵੀ ਹੈਗਾ
ਇੱਕ ਆਪਣੇ ਸੁਖਜਿੰਦਰ ਭਾਜੀ, ਪੰਜਾਬੀਆਂ 'ਚ ਖੂਨ 'ਚ ਹੁੰਦੀ ਨਾ ਉਹ ਭਗਤ, ਉਹ ਜਾਂ ਤਾਂ ਆਪਣੇ ਪੰਜਾਬ 'ਚ ਦਿਖਦੀ ਏ ਜਾਂ ਇੱਥੇ ਆਂਧਰਾ ਦੇ ਕੇ ਆਪਾਂ ਨੂੰ ਰਾਜੀਵ ਸਰਪੰਚ ਦੀ ਦਿਖਦੀ ਏ।
ਜੀ। ਹੂੰ
ਇਹ ਕੋਈ ਉਹ ਨਹੀਂਗਾ ਵੀ ਅਸੀਂ ਉਹਨਾਂ ਨਾਲ ਜੁੜੇ ਹੋਏ ਆ ਜਾਂ ਅਸੀਂ ਉਹਨਾਂ ਨਾਲ ਕੰਮ ਕਰਦੇ ਆ, ਨਹੀਂ, ਉਹ ਨਹੀਂਗਾ।
ਮੈਂ ਤੁਹਾਨੂੰ ਹੂੰ ਹੂੰ
ਉਹ ਸਾਡੇ ਪ੍ਰਤੀ ਵੀ ਉਹੀ ਹੈ, ਤੁਹਾਡੇ ਪ੍ਰਤੀ ਵੀ ਉਹੀ ਹੈ।
ਮੈਂ ਤੁਹਾਨੂੰ ਦੱਸਦਾ ਕਿ ਇਹ ਬੰਦੇ ਕੀ ਕਰਦੇ ਆ। ਜਿਹੜੀ ਚੀਜ਼ ਦੇਖਣ ਨੂੰ ਜਦੋਂ ਆਪਾਂ ਪਹਿਲੀ ਵਾਰ ਆਪਾਂ ਨੂੰ ਲੈ ਕੇ ਆਏ, ਹੋਟਲ 'ਚ ਬਿਠਾ ਲਿਆ, ਉੱਥੇ ਆਪਾਂ ਖਾਈ ਜਾਈਏ, ਉਹ ਮੈਨੇਜਰ ਖਾਵੇ ਨਾ।
ਹਾਂਜੀ, ਹਾਂ,
ਜਦੋਂ ਆਪਾਂ ਖਾ ਹਟੇ, ਮੈਨੇਜਰ ਨੇ ਉਦੋਂ ਖਾਣਾ ਸ਼ੁਰੂ ਕੀਤਾ ਹਨਾ।
ਉਦੋਂ ਖਾਣਾ ਸਟਾਰਟ ਕੀਤਾ।
ਪਹਿਲਾਂ ਉਦੋਂ ਤੱਕ ਮੈਨੂੰ ਐਂ ਲੱਗਿਆ ਵੀ ਸ਼ਾਇਦ ਇਹਨੂੰ ਭੁੱਖ ਨਹੀਂ ਗੀ, ਵੀ ਤਾਂ ਨਹੀਂ ਖਾਂਦਾ।
ਭੁੱਖ ਨਹੀਂ ਗਈ, ਭੁੱਖ ਨਹੀਂ ਗਈ। ਨਹੀਂ ਨਹੀਂ,
ਜਦੋਂ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉਦੋਂ ਮੈਨੂੰ
ਆਹ ਦੇਖੋ, ਉਹ ਵਾੜਾ ਬਣਿਆ ਹੋਇਆ, ਉਹ ਦੇਖੋ ਅੰਦਰ ਚਲੇ ਜਾਓ।
ਹਾਂ, ਫਿਰ ਮੇਰੇ ਮਨ 'ਚ ਵੱਜਿਆ ਵੀ ਇਹ ਮਨਾ ਮਹਿਮਾਨ ਨੂੰ ਖਵਾ ਕੇ ਖਾਂਦੇ ਆ।
ਹਾਂਜੀ।
ਫਿਰ ਉਹ ਚੀਜ਼ ਨੂੰ ਜਿੰਨੇ ਵਾਰੀ ਵੀ ਆਪਾਂ ਟੇਬਲ ਤੇ ਬੈਠੇ ਆ ਓਨੇ ਵਾਰ ਹੀ ਮਹਿਸੂਸ ਕੀਤਾ ਹਨਾ ਸਰਪੰਚ ਸਾਹਿਬ, ਐਵੇਂ ਹੀ ਨਾ ਗੱਲਬਾਤ।
ਹੂੰ ਹਾਂਜੀ ਹਾਂਜੀ ਹਾਂਜੀ,
ਇਦਾਂ ਹੀ ਬਿਲਕੁਲ।
ਜਦੋਂ ਉਹਨਾਂ ਚਿਰ ਆਪਣੇ ਨਾਲ ਬੈਠੇ ਰਹਿੰਦੇ ਆ, ਖਾਂਦੇ ਉਦੋਂ ਆ ਜਦੋਂ ਆਪਾਂ ਖਾ ਹਟਦੇ ਆ।
ਨਾਲ ਬੈਠੇ ਰਹਿੰਦੇ ਆ। ਜਦੋਂ ਮਹਿਮਾਨ ਨੇ ਖਾ ਲਿਆ ਉਸ ਤੋਂ ਬਾਅਦ ਜਿਵੇਂ ਉਹ ਕਹਿ ਲਈਏ ਇੱਧਰ ਦੀ ਆ ਜਾਓ, ਇੱਧਰ ਥੋੜ੍ਹਾ ਚੱਕਰ, ਕਿਉਂਕਿ ਬਾਰਿਸ਼ ਕਾਫੀ ਹੋਈ ਅੱਜ, ਤਕਰੀਬਨ ਅੱਜ ਹੀ ਬਾਰਿਸ਼ ਬੰਦ ਹੋਈ, 15 ਦਿਨ ਤੋਂ ਬਾਰਿਸ਼ ਹੋ ਰਹੀ।
ਹਾਂ ਹੂੰ। ਵੈਸੇ ਬਾਈ ਮੀਂਹਾਂ ਦਾ ਜ਼ਿਆਦਾ ਇਲਾਕਾ ਇਹ ਹਨਾ,
ਹਾਂ, ਆਹ 2 ਮਹੀਨੇ ਬਾਰਿਸ਼ ਕਾਫੀ ਹੁੰਦੀ ਹੈ ਜੀ।
ਤੇ ਥਾਂ ਵੀ ਬਾਈ ਬਹੁਤ ਖੁੱਲਾ, ਜਗ੍ਹਾ ਵੀ ਬਹੁਤ ਖੁੱਲੀ।
ਥਾਂ ਹਾਂਜੀ ਦੇਖੋ ਆ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਬਣਿਆ ਹੋਇਆ ਸੀ ਇੱਥੇ ਲక్ష్ਮੀ ਤੇ ਉਹਨਾਂ ਦੀਆਂ ਪੁਰਾਣੀਆਂ ਦੋ ਤਿੰਨ ਮੱਝਾਂ ਸੀਗੀਆਂ, ਉਹਨਾਂ ਵਾਸਤੇ ਸੀ ਇਹ।
ਅੱਛਾ, ਇੱਥੇ ਬਣਿਆ ਹੋਇਆ ਸੀ ਪਹਿਲੀਆਂ ਦੇ ਵਿੱਚ ਹੈ।
ਹਾਂ, ਇਹ ਹੁਣ ਖਾਲੀ ਹੋ ਗਿਆ, ਚਲੋ ਉਧਰ ਲੈ ਗਏ, ਫਾਰਮ ਨਵਾਂ ਬਣ ਗਿਆ। ਫਾਰਮ ਤੁਸੀਂ ਬਹੁਤ ਦੇਖ ਲਿਆ, ਵੱਡਾ ਬਣਾਇਆ ਉਹਨਾਂ ਨੇ।
ਹੂੰ
ਤਾਂ ਇੱਕ ਬਰੀਡਿੰਗ ਫਾਰਮ ਕਹਿ ਲੈਂਦੇ ਆ, ਡੇਅਰੀ ਤੇ ਚਲੋ ਆਪਾਂ ਨਹੀਂ ਕਹਿ ਸਕਦੇ ਉਹਨੂੰ, ਬਰੀਡਿੰਗ ਫਾਰਮ ਹੈ।
ਜੀ ਹਾਂ, ਮਦਰ ਬਰੀਡਿੰਗ ਫਾਰਮ ਹੀ ਆ ਉਹ, ਡੇਅਰੀ ਫਾਰਮ ਨਹੀਂ ਆ।
ਹਾਂ, ਬੀਜ ਤਿਆਰ ਹੁੰਦਾ ਇੱਥੇ, ਬੀਜ ਹੀ ਤਿਆਰ ਹੁੰਦਾ ਇੱਕ ਹਿਸਾਬ ਦਾ। ਹਾਂ, ਨਹੀਂ
ਹਾਂ, ਦੁੱਧ ਦਾ ਤਾਂ ਲਾਲਚ ਨਹੀਂ ਕੋਈ, ਦੁੱਧ ਤਾਂ ਇੱਥੇ ਜਿਹੜੇ ਵਰਕਰ ਆ ਉਹ ਵੀ ਐਂ ਖੁੱਲ੍ਹਾ ਹੀ ਪੀ ਜਾਂਦੇ ਆ।
ਦੁੱਧ ਤੋਂ ਬਾਈ ਉਹ ਜਿੰਨਾ ਤੁਹਾਡੇ ਸਾਹਮਣੇ ਪੈਸਾ ਲੱਗਾ, ਦੁੱਧ ਤੋਂ ਪੂਰਾ ਹੋ ਹੀ ਨਹੀਂ ਸਕਦਾ ਕਿਸੇ ਹਿਸਾਬ ਨਾਲ ਵੀ।
ਪੂਰਾ ਪੂਰਾ ਵੀ ਨਹੀਂ, ਸਟਰੋਆਂ ਤੋਂ ਵੀ ਨਹੀਂ ਪੂਰਾ ਹੋ ਸਕਦਾ ਜੋ ਪੈਸਾ ਲਾਇਆ ਗਿਆ ਨਾ ਯਾਰ।
ਨਹੀਂ ਹੋਣਾ, ਇਸ ਤਰ੍ਹਾਂ ਤੋਂ ਨਹੀਂ ਪੂਰਾ ਹੋਣਾ, ਕਿਉਂਕਿ
ਜੇ ਇਹਨੇ ਪੈਸਾ ਪੂਰਾ ਕਰਨਾ ਹੁੰਦਾ ਨਾ ਸਰਪੰਚ ਸਾਹਿਬ, ਇਹ ਝੋਟਿਆਂ ਤੋਂ ਓਨੇ ਓਨੇ ਪੈਸੇ ਵੱਟ ਸਕਦਾ ਜਿੰਨਾ ਜਿੰਨਾ ਝੋਟਿਆਂ ਦਾ ਨਾਂ ਹੈ।
ਰਮਾਨ ਨਾਲ ਜੀ
ਉਹ ਜਿਹੜੇ ਝੋਟੇ ਰਿਟਾਇਰ ਖੜੇ ਆ 25-25 ਲੱਖ ਦੇ ਅੱਜ ਵਿਕਦੇ ਆ ਉਹ,
ਵਿਕਦੇ ਵਿਕਦੇ ਵਿਕਣਗੇ, ਆਰਾਮ ਨਾਲ ਵਿਕਣਗੇ ਉਹਨਾਂ ਦਾ।
ਹੈਂ। ਉਹ ਤਾਂ ਜੰਗ ਪਏ ਆ ਯਾਰ, ਉਹ ਤਾਂ ਐਂ ਲੱਗਦਾ ਹਜੇ ਚਾਰ ਚਾਰ ਦੰਦ ਕੱਟੇ ਆ ਉਹ, ਹੈਂ।
ਹਾਂਜੀ, ਕਿਉਂਕਿ ਸਿਹਤ ਬਹੁਤ ਸੰਭਾਲੀ ਹੋਈ ਝੋਟਿਆਂ ਦੀ, ਖਾਣ ਪੀਣ ਚੰਗਾ ਉਹਨਾਂ ਦਾ।
ਹਾਂ, ਤੇ ਉਹ ਤੇ ਅਗਲਾ ਲਿਆ ਦੂ ਲੋੜਾ ਬਰੀਡਿੰਗ ਵਾਲਾ ਜੇ ਕੋਈ ਆਮ ਬੰਦੇ ਕੋਲ ਚਲਿਆ ਗਿਆ।
ਬਸ ਸਹੀ ਗੱਲ ਹੈ।
ਹੂੰ
ਉਹੀ ਗੱਲ ਵੀ ਆਪਾਂ ਕਹਿੰਦੇ ਵੀ ਸ਼ੌਂਕ ਨੂੰ ਇਹ ਸਾਰਾ ਕੰਮ ਜੋ ਬਰੀਡਿੰਗ ਵਾਲਾ ਨਾ, ਇੱਕ ਸ਼ੌਂਕ ਨੂੰ ਕੀਤਾ, ਕਮਾਈ ਨੂੰ ਨਹੀਂ ਕੀਤਾ ਹੋਇਆ ਉਹਨਾਂ ਨੇ।
ਹੂੰ ਕਮਾਈ ਨੂੰ ਨਹੀਂ ਕੀਤਾ।
ਕਮਾਈ ਵਾਸਤੇ ਉਹ ਮਸ਼ੀਨ ਚੱਲਦੀ ਵੀ 24 ਘੰਟੇ ਚੱਲੀ ਜਾਂਦੀ ਏ, ਉਧਰੋਂ ਵੀ ਪੈਸਾ ਕੱਟ ਕੱਟ ਕੇ ਇੱਧਰ ਲਾਈ ਜਾਂਦੇ ਨੇ
ਹੂੰ ਮਤਲਬ ਯਾਰ ਜਦੋਂ ਵੀ
ਅਸੀਂ ਤਾਂ ਭਾਈ ਆਸ ਮੇ ਕਰ ਰਹੇ ਹੁੰਦੇ ਆ ਵੀ ਲੰਡਨ ਦੇ ਪੜ੍ਹੇ ਹੋਏ ਬੰਦੇ, ਲੰਡਨ ਦੇ ਪੜ੍ਹਿਆਂ ਨੂੰ ਆ ਗਏ, ਸ਼ੌਂਕ ਕਿਹੜਾ ਲੱਗ ਗਿਆ ਮੱਝਾਂ ਦਾ।
ਜੀ ਜੀ ਬੱਚਿਆਂ ਦਾ ਦੇਖ
ਮੱਝਾਂ ਦਾ। ਤੇ ਆਪਣੇ ਵਾਲੇ ਸ਼ੌਂਕ ਛੱਡ ਛੱਡ ਕੇ ਬਾਹਰ ਨੂੰ ਤੁਰੀ ਜਾਂਦੇ ਨੇ, ਆਂਦੇ ਮੱਝਾਂ 'ਚ ਗੋਹਾ।
ਬਾਂਹ ਤੁਰੇ।
ਤੁਸੀਂ ਦੇਖਿਆ ਸ਼ਾਮ ਨੂੰ 2 ਘੰਟੇ ਮੱਝਾਂ 'ਚ ਜਾਣਾ, ਜਿਹੜੀ ਮੱਝ ਗੱਲਾਂ ਕਰਦਾ ਗੱਲਾਂ ਕਰਦਾ
ਹੂੰ ਯਾਰ ਉਹ ਤਾਂ ਗੱਲਾਂ ਕਰਦਾ ਮੱਝਾਂ ਨਾਲ ਯਾਰ, ਉਹ ਤਾਂ ਬਹਿ ਕੇ ਗੱਲਾਂ ਕਰਦਾ
ਸਹੀ ਗੱਲ,
ਗੱਲਾਂ ਕਰਦਾ
ਕੱਲੀ ਕੱਲੀ ਨਾਲ, ਉਹ ਤਾਂ ਕੱਟੀਆਂ ਕੁੱਟੀਆਂ ਨੂੰ
ਸਹੀ ਗੱਲ ਹੈ।
ਪਸ਼ੂ।
ਬੁਲਾਉਂਦਾ ਯਾਰ ਨਾਂ ਲੈ ਲੈ ਕੇ।
ਇੱਕ ਜਿਹੜੀ ਇਹਨਾਂ ਦੀ ਪਹਿਲੀ ਮੱਝ ਨਾ ਮੈਂ ਦੇਖਿਆ ਇਹਨਾਂ ਦਾ, ਮੈਂ ਇੱਕ ਰੀਲ ਵੀ ਪਾਈ ਸੀ ਆਪਦੇ ਪੇਜ ਤੇ, ਉਹ ਸਾਰਿਆਂ ਨੂੰ ਮੱਝ ਘੂਰਦੀ ਏ।
ਹੂੰ ਹੂੰ ਹਾਂ
ਜਦੋਂ ਰਜੀਵ ਭਾਈ ਸਾਹਿਬ ਜਾਂਦੇ ਇਹਨਾਂ ਦੇ ਕੋਲ ਆਣ ਕੇ ਰਮਾਨ ਨਾਲ ਖੜ ਜਾਣਾ ਉਹਨੇ, ਤੇ ਦੂਜਿਆਂ ਨੂੰ ਨਹੀਂ ਘੂਰਨਾ ਵੀ ਤੁਸੀਂ ਮੇਰੇ ਲਾਗੇ ਨਹੀਂ ਆਉਣਾ,
ਦੇਖ ਲੈ, ਵਾਹ, ਇੰਨਾ ਪਿਆਰ ਕਰ।
ਜਿਹੜੇ ਪਿਛਲੀ ਵਾਰੀ ਮੁੰਡੇ ਡਾਕਟਰ ਆਏ ਸੀ, ਉਹਨਾਂ ਨੇ ਕਿਹਾ ਭਾਈ ਸਾਹਿਬ ਨੂੰ ਵੀ ਆਪਾਂ ਐਮਬਰੀਓ ਕਰਾ ਲਈਏ ਜਾਂ ਵੈਸੇ ਕਰਾ ਲਈਏ, 25 ਲੱਖ ਰੁਪਈਆ ਲਾਇਆ ਵੀ ਇਹਨਾਂ ਦੋ ਸੂਏ ਸੂਈ ਤੁਹਾਡੇ ਕੋਲ।
ਹੂੰ ਹੂੰ
ਉਹ ਕਹਿੰਦੇ ਭਾਈ ਸਾਹਿਬ ਕੋਈ ਗੱਲ ਨੀ, ਇਹਨੂੰ ਰੈਸਟ ਕਰਨ ਦਿਓ।
ਹਾਂ
ਵੀ ਇਹਨਾਂ ਇੰਜੋਏ ਕਰਨ ਦਿਓ, ਕੋਈ ਗੱਲ ਨਹੀਂ।
ਉਹ ਟੈਨਸ਼ਨ ਹੀ ਕੋਈ ਨਹੀਂ ਉਹਨਾਂ ਨੂੰ। ਉਹ ਨਹੀਂ ਯਾਰ ਇਹਨਾਂ ਨਾਲ ਕੋਈ ਗੱਲ ਨਹੀਂ, ਰਹਿਣ ਦਿਓ।
ਬਾਕੀ ਮਹਾਰਾਜ ਚਲੋ ਇਹਨਾਂ ਦੀ ਮਿਹਨਤ ਨੂੰ ਫਲ ਲਾਵੇ, ਠੀਕ ਹੈ ਜੀ, ਤਰੱਕੀ ਬਖਸ਼ੇ, ਹੋਰ ਬਖਸ਼ੇ।
ਹਾਂ ਹੂੰ
ਅਸੀਂ ਤਾਂ ਕਹਿੰਦੇ ਮਹਾਰਾਜ ਤੂੰ ਚੌਗਣਾ ਦੇਵੇ, ਇਹ ਹੋਰ ਪੈਸੇ ਲਾ ਕੇ ਹੋਰ ਚੰਗੀਆਂ ਮੱਝਾਂ ਖਰੀਦਣ ਦੇ, ਇਹੋ ਜਿਹਾ ਬੀਜ ਪੈਦਾ ਕਰਕੇ ਸਾਡੇ ਪੰਜਾਬ ਨੂੰ।
ਹੂੰ। ਤੇ ਇਹੋ ਜਿਹੇ ਬੰਦੇ ਨੂੰ ਯਾਰ ਮੈਂ ਨਾ ਅੱਗੇ ਵੀ ਸਰਪੰਚ ਸਾਹਿਬ ਆਪਾਂ ਗੱਲ ਕਰਦੇ ਸੀ ਵੀ ਬੰਦੇ ਕੋਲ ਪੈਸਾ ਸ਼ੌਂਕ, ਸਬਰ, ਜਨੂਨ, ਬਹੁਤ ਕੁਝ ਚਾਹੀਦਾ ਹੁੰਦਾ ਇੱਕੋ ਬੰਦੇ ਕੋਲ ਐਡਾ ਸਫਲ ਕਰਨ ਵਾਸਤੇ ਸਿਸਟਮ।
ਜਨੂਨ ਇਹ ਜਿੰਨਾ ਸਾਰਾ ਕੁਛ ਹੀ
ਇਹਦੇ ਕੋਲੇ ਸਾਰਾ ਕੁਝ ਹੈਗਾ, ਸਬਰ ਵੀ ਆ, ਜਨੂਨ ਵੀ ਆ, ਪੈਸੇ ਵੀ ਹੈਗੇ ਆ, ਅਕਲ ਵੀ ਹੈਗੀ ਆ।
ਇੱਕ ਸਰਕਾਰ ਦਾ ਕੰਮ, ਇੱਕ ਜਿੰਨਾ ਕੰਮ ਇੱਕ ਸਰਕਾਰ ਕਰ ਸਕਦੀ ਉਹ ਇਕੱਲਾ ਬੰਦਾ ਕਰੀ ਬੈਠਾ।
ਇਹ ਤਿੰਨ ਸੂਬਿਆਂ ਦੀ ਸਰਕਾਰ ਜਿੰਨਾ ਕਰੀ ਬੈਠਾ, ਇਹ ਤਾਂ ਦੋ ਤਿੰਨ ਸੂਬਿਆਂ ਨੂੰ, ਚਾਰਾਂ ਸੂਬਿਆਂ ਨੂੰ, ਆਂਧਰਾ ਨੂੰ ਸੇਵਾਵਾਂ ਦੇਈ ਜਾਂਦਾ, ਪੰਜਾਬ ਨੂੰ ਦੇਈ ਜਾਂਦਾ, Haryana ਨੂੰ ਦੇਈ ਜਾਂਦਾ, RAJSTHAN 'ਚ ਵੀ ਜਾਈ ਜਾਂਦੀਆਂ।
ਹਾਂ ਹਾਂ, ਆਂਧਰ ਨੂੰ ਪੰਜਾਬ, Haryana ਜਾਈ ਜਾਂਦਾ, ਸਹੀ ਗੱਲ ਹੈ। Haryana, RAJSTHAN, Gujrat, UP ਤੇ ਸਭੀ ਯੂਨੀਵਰਸਿਟੀ ਚੱਲ ਰਿਹਾ।
ਹਾਂ, ਕਿੰਨੀ ਬਹੁਤ ਬਹੁਤ ਵਧੀਆ, ਬਹੁਤ
ਅਸੀਂ ਤਾਂ ਇੱਕ ਦੀ ਗੱਲ ਕਰਦੇ ਨੇ, ਹੱਸਦੇ ਨੂੰ, ਇੱਕ ਇਹਨਾਂ ਦੀ ਫਿਲਮ ਸੀ ਆਂਧਰਾ ਦੀ ਵਨ ਮੈਨ ਆਰਮੀ, ਇਹ ਵਨ ਮੈਨ ਆਰਮੀ ਹੈ ਵੀ ਆਰਮੀ ਦੇ ਬਰਾਬਰ ਇਕੱਲਾ ਬੰਦਾ ਹੀ ਹੈ
ਜੀ ਜੀ 92। ਫਿਰ ਯਾਰ ਕੋਈ ਜੀ
ਥੋੜ੍ਹਾ ਜਿਹਾ ਆਪਾਂ ਨੂੰ ਘਾਟ ਇਹ ਪੈਦਾ ਹੁੰਦੀ ਏ ਵੀ ਕਿਤੇ ਪੰਜਾਬ ਦੇ ਲਾਗੇ ਹੁੰਦੇ ਆ, ਆਪਣੇ ਲੋਕਾਂ ਨੇ ਸਗੋਂ ਵੇਰ ਹੋਣਾ ਸੀ, ਲੋਕਾਂ ਨੇ ਫਾਰਮ ਵੀ, ਇਹ ਕਿਸੇ ਨੂੰ ਰੋਕਦੇ ਨਹੀਂ ਆਪਦੇ ਫਾਰਮ 'ਚ।
ਲਾਗੇ ਹੁੰਦਾ। ਇਹਨਾਂ ਤੋਂ
ਯਾਰ ਮੈਂ ਤੈਨੂੰ ਇਹੀ ਗੱਲ ਕਹਿਣ ਲੱਗਾ ਸੀ ਵੀ ਜੇ ਕਿਤੇ ਪੰਜਾਬ ਦੇ ਨੇੜੇ ਹੁੰਦਾ, ਲੋਕਾਂ ਨੇ ਸਾਈਕਲ ਚੱਕ ਕੇ ਤਾਂ ਫਾਰਮ ਹੀ ਨਾ ਤਾਂ ਦੇਖਣ ਤੁਰੇ ਫਿਰਨਾ ਨਹੀਂ, ਇੰਨਾ ਫਾਰਮ ਦੇਖਣ ਵਾਲਾ, ਇੰਨਾ ਆਨੰਦ ਵਾਲੀ ਚੀਜ਼ ਆ।
ਦੇਖਣਾ ਸੀਗਾ, ਕਿਉਂਕਿ ਇੱਥੇ ਸਿੱਖਣ ਨੂੰ ਬਹੁਤ ਕੁਝ ਮਿਲਦਾ, ਨਵੇਂ ਮੁੰਡਿਆਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਹਾਂ
ਠੀਕ ਹੈ ਜੀ, ਅਸੀਂ ਤਾਂ ਆਣੇ ਆ ਪੰਜਾਬ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਹਜ਼ੂਰ ਸਾਹਿਬ ਆਉਂਦੇ ਸਮਾਂ ਕੱਢ ਕੇ ਆਪਦੇ ਬੱਚਿਆਂ ਨੂੰ ਜੋ ਕੰਮ ਕਰਨਾ ਚਾਹੁੰਦੇ ਨੇ, ਆਪਣੇ ਪੰਜਾਬੀ ਬਹੁਤ ਚੰਗੇ ਚੰਗੇ ਫਾਰਮ ਨੇ, ਉਹ ਦਿਖਾਓ। ਜੇ ਇੱਧਰ ਕਿਹੜਾ ਲੱਗਦਾ ਕਿਤੇ, ਇਹ ਵੀ ਆਣ ਕੇ ਦੇਖੋ।
ਅੱਛਾ ਯਾਰ ਮੈਂ ਦਿਖਾ ਕੇ ਜ਼ਰੂਰ ਲਿਜਾਊਂ ਵੱਡੇ ਬਾਈ ਨੂੰ ਕਿਸੇ ਦਿਨ, ਜ਼ਰੂਰ ਫੇਰ ਆਵਾਂਗੇ, ਫਿਰ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ, ਫਿਰ ਆਵਾਂਗੇ, ਫਿਰ ਦਿਖਾਵਾਂਗੇ।
ਬਹੁਤ ਕੁਝ ਛੱਡ ਚੱਲੇ ਆ, ਪਰ ਛੱਡ ਕੇ ਨਹੀਂ ਆਵਾਂਗੇ।
ਔਰ ਤੁਹਾਨੂੰ ਇਨਵੀਟੇਸ਼ਨ ਵੀ ਪੂਰੇ ਪਰਿਵਾਰ ਨਾਲ ਇੱਥੇ ਆਓ, ਰਹੋ, ਘੁੰਮੋ, ਇੰਜੋਏ ਕਰੋ, ਬੱਚਿਆਂ ਨੂੰ ਦਿਖਾਓ ਵੀ ਇੰਜ ਕੰਮ ਹੁੰਦਾ।
ਵਾਹ ਸਾਮਾਂ ਆਏਂ ਕਰਾਂਗੇ, ਜ਼ਰੂਰ ਕਰਾਂਗੇ ਤੇ ਕਰਨਾ ਵੀ ਚਾਹੀਦਾ।
ਠੀਕ ਹੈ ਜੀ, ਆਉਣ ਵਾਲੇ ਬੱਚਿਆਂ ਨੂੰ ਸ਼ੌਂਕ ਜਾਗੇ। ਹਾਂਜੀ ਹਾਂਜੀ, ਚਾਹੀਦਾ।
ਤੇ ਮਾਲਕ ਤਰੱਕੀਆਂ ਦੇਵੇ, ਬਹੁਤ ਬਹੁਤ ਦੁਆਵਾਂ, ਬੜਾ ਆਨੰਦ ਆਇਆ।
ਹਾਂਜੀ
ਤੇ ਸੱਜਣੋ, ਇਹ ਵੀਡੀਓ ਹੋ ਸਕਦਾ ਪਾ ਤਾਂ ਅਸੀਂ ਪਹਿਲਾਂ ਦਈਏ, ਤੇ ਜੇ ਤੁਸੀਂ ਸੀਮਨ ਖਰੀਦਣਾ ਚਾਹੁੰਦੇ ਨਾ ABC ਵਾਲਿਆਂ ਦੇ, ਬੜੇ ਬੁੱਲ ਆ, 80 85 ਬੁੱਲ ਆ, ਜਰਸੀ, ਹੋਰ ਬੜਾ ਕੁਛ ਆ ਇੱਥੇ।
ਹਾਂਜੀ,
ਬੜੀ ਇੱਕ ਰਿਸਰਚ ਸੈਂਟਰ ਆ ਯਾਰ ਇਹ ਸੀਮਨ ਬੈਂਕ ਨਹੀਂ, ਇੱਕ ਤਰ੍ਹਾਂ ਦਾ ਰਿਸਰਚ ਸੈਂਟਰ ਆ ਜਿੱਥੇ ਬਹੁਤ ਸਫਲ ਪ੍ਰੀਖਣ ਪ੍ਰਯੋਗ ਤੇ ਸਫਲ ਤਜਰਬੇ ਕੱਢੇ ਜਾਂਦੇ ਆ।
ਰਿਸਰਚ ਸੈਂਟਰ। ਹਾਂਜੀ,
ਬੜਾ
ਬਹੁਤ ਡੂੰਘੀ ਸੋਚ ਨਾਲ, ਲੰਮੀ ਸੋਚ ਨਾਲ ਕੰਮ ਕਰ ਰਿਹਾ। ਇਹ ਨਹੀਂ ਕਿ ਵੀ ਅੱਜ 1 ਸਾਲ, 2 ਸਾਲ, 10 ਸਾਲਾਂ 'ਚ।
ਹੂੰ
ਇਹਨਾਂ ਦਾ ਕਹਿਣਾ ਵੀ ਇਹ ਕੰਮ ਸਾਡੇ ਪਰਿਵਾਰਾਂ ਤੱਕ ਗਾਂਹ ਬੱਚੇ ਸਾਂਭਣ ਇਸ ਕੰਮ ਨੂੰ, ਕਿਉਂਕਿ ਇੱਕ ਬੰਦਾ ਜ਼ਿੰਦਗੀ ਆਪਦੀ ਜ਼ਿੰਦਗੀ 'ਚ ਇੰਨਾ ਕੁਝ ਨਹੀਂ ਕਰ ਸਕਦਾ।
ਹੂੰ ਯਾਰ ਬੰਦੇ ਦਾ ਕੰਮ ਤਾਂ ਇਹੀ ਹੈ ਵੀ ਬੰਦਾ ਅੱਗੇ ਦੇ ਜਾਵੇ। ਉਹ ਉਸੇ ਬੰਨ ਤੇ ਕੁੱਕੜ ਉਹਨਾਂ ਨੇ ਤੇਰੇ ਯਾਰਾਂ ਨੇ ਬਾਈ।
ਹਾਂਜੀ ਹਾਂ, ਉਹ ਛੱਡ ਤੇ ਉਹਨਾਂ ਨੇ।
ਇਹ ਭਾਈ ਵੇਖੋ ਤੁਸੀਂ ਆਪ ਅੱਜ ਤੇ ਖੜੇ, ਇਸ ਜਗ੍ਹਾ ਦੀ ਵਾਈਬ ਵੇਖੋ ਤੁਸੀਂ, ਕਿੰਨੀ ਸੋਹਣੀ ਵਾਈਬ ਆਉਂਦੀ ਇਸ ਜਗ੍ਹਾ ਦੀ।
ਹੂੰ ਹਾਂ ਹੂੰ ਹੂੰ
ਬੰਦਾ ਉਂਝ ਹੀ ਤੁਰਿਆ ਫਿਰੇ ਇਹਦੇ ਵਿੱਚ ਲਗਾ ਫਿਰੇ।
ਯਾਰ ਇੱਥੇ
ਮੈਂ ਨਾ ਬਿਮਾਰ ਬੰਦਾ ਵੈਸੇ ਹੀ ਇੱਥੇ ਕਾਮਯਾਬ ਹੋ ਜੇ।
ਯਾਰ ਮੈਂ ਤਾਂ ਇਤਨੇ ਦੀਆਂ ਮੱਝਾਂ ਦੇਖ ਕੇ ਮੈਂ ਅੱਗੇ ਉਹ ਕਹਿੰਦਾ ਹਟਿਆ, ਪਤਾ ਨਹੀਂ ਮੈਂ ਤੈਨੂੰ ਹੀ ਆਖਿਆ ਸੀ, ਪਤਾ ਨਹੀਂ ਦੂਜੇ ਬਾਈ ਨੂੰ ਆਖਿਆ ਸੀ ਮੈਂ, ਚਰਨ ਉਹਨੂੰ ਦੂਜੇ ਨੂੰ, ਆਪਣਾ ਇੰਦਰਜੀਤ ਨੂੰ।
ਹਾਂਜੀ ਹਾਂਜੀ ਹਾਂਜੀ,
ਮੈਂ ਕਿਹਾ ਯਾਰ ਇਹਨਾਂ ਦੀਆਂ ਮੱਝਾਂ ਮੁੱਝਾਂ ਨਮਾਉਣ ਨੂੰ ਜੀ ਕਰਦਾ ਦੇਖ ਕੇ ਵੀ, ਐਂ ਜੇ ਦਿਲ ਕਰਦਾ ਵੀ ਇਹਨਾਂ ਨੂੰ ਨਮਾਈਏ ਮਲ ਕੇ ਹਨਾ
ਪਸ਼ੂ ਸੋਹਣੇ ਪਸ਼ੂ ਵਾਲਾ ਬੰਦਾ ਹਰੇਕ ਅਟਰੈਕਟ ਕਰਦਾ ਜੀ, ਉਹ ਸਿਸਟਮ ਹੈ।
ਹਨਾ। ਮੈਂ ਕਿਹਾ ਯਾਰ ਇਹਨਾਂ ਦੀਆਂ ਮੱਝਾਂ ਹੀ ਝੋਟਿਆਂ ਨੂੰ ਐਂ ਜੀ ਜੀ ਕਰਦਾ ਵੀ ਯਾਰ ਬੰਦੇ ਨੇ ਪੈਪ ਜਿਹਾ ਲਾ ਕੇ ਨਮਾਉਣੇ ਜੇ ਹੋਣ ਹਨਾ, ਵੀ ਬੜਾ ਯਾਰ ਚੰਗਾ ਜਿਹਾ ਲੱਗਦਾ ਵੀ ਦੇਖ ਕੇ।
ਪੈਪ ਲਾਇਆ ਹੋਵੇ,
ਉਹ ਦੇਖ ਬੰਨ ਤੇ ਵੀ, ਸੱਚੀ ਗੱਲ ਆ ਤੇਰੀ, ਐਂ ਬੰਨ ਦਿੰਦੇ ਆ।
ਸਹੀ। ਔਰ ਇਸ ਤਰ੍ਹਾਂ ਹੀ ਹਰੇਕ ਬੰਨਦੇ ਨੇ ਇਹਨਾਂ ਨੇ ਇੱਥੇ ਆਪਦਾ ਉਹਨਾਂ ਨੂੰ ਇੰਜੋਏ ਕਰਨਾ, ਠੀਕ ਹੈ ਜੀ, ਖਾਣਾ ਪੀਣਾ ਸਭ ਕੁਝ ਕਰਨਾ।
ਉਹ ਉਸੇ ਫਰ ਫੁਰ ਖਿਲਾਰ ਕੇ ਐਂ ਐਂ ਕਰੀ ਜਾਂਦੇ ਆ ਉਹ ਹਨਾ ਪੂਰਾ।
ਹਾਂ, ਐਂ ਕਰੀ ਜਾਂਦੇ ਆ।
ਲੈ ਵੀ ਸੱਜਣੋ, ਆਨੰਦ ਆਇਆ, ਸਵਾਦ ਆਇਆ। ਜੇ ਵੀਡੀਓ ਤੁਹਾਨੂੰ ਵੀ ਵਧੀਆ ਲੱਗੀ ਹੋਈ, ਵਾਕਈ ਤੁਹਾਨੂੰ ਸਵਾਦ ਆਇਆ ਵੀਡੀਓ ਦੇਖਣ ਦਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੀਮਨ ਖਰੀਦਣ ਲਈ ਨੰਬਰ ਹੇਠਾਂ ਚੱਲੀ ਜਾਂਦਾ
ਤੇ ਬੇਨਤੀ ਫੇਰ ਹੈ ਵੀ ਵੀਡੀਓ ਵੇਖ ਕੇ ਵਿਸ਼ਵਾਸ ਨਾ ਕਰਿਆ ਜੇ, ਬੰਦੇ ਤੇ ਰਿਸਰਚ ਕਰੋ, ਬੰਦੇ ਦਾ ਪਿਛੋਕੜ ਜਾਣੋ, ਫਿਰ ਸੀਮਨ ਲਿਆ ਜੇ, ਕਿਉਂਕਿ ਸੀਮਨ ਵੇਚਣਾ ਸਾਡਾ ਮਕਸਦ ਨਹੀਂਗਾ।
ਜੀ ਮੈਂ।
ਇੱਕ ਚੰਗਾ ਬੀਜ ਪ੍ਰੋਵਾਈਡ ਕਰਵਾਉਣਾ ਹੈ ਔਰ ਬੀਜ ਉਦੋਂ ਹੀ ਕਾਮਯਾਬ ਹੋਊਗਾ ਜਦੋਂ ਬੰਦੇ ਦਾ ਵਿਸ਼ਵਾਸ ਹੋਊਗਾ।
ਯਾਰ ਤੁਹਾਨੂੰ ਚੰਗਾ ਤਜਰਬਾ ਦੇਣਾ ਸਾਡਾ ਮਕਸਦ ਆ, ਤੁਸੀਂ ਚੰਗਾ
ਹਾਂਜੀ,
ਸੀਮਨ ਵਿਕੀ ਜਾਂਦਾ ਬਾਈ, ਸੀਮਨ ਪਹਿਲਾਂ ਹੀ ਬਹੁਤ ਵਿਕੀ ਜਾਂਦਾ,
ਤਜਰਬਾ ਹਾਸਲ ਕਰੋ। ਹੂੰ
ਸੀਮਨ ਦੀ ਨਹੀਂ ਕੋਈ ਚੱਕਰ ਹੈਗਾ।
ਪਰ ਅਸੀਂ ਚਲੋ ਚੰਗਾ ਕੋਈ ਵਰਤੂਗਾ।
ਇਹ ਤਾਂ ਇੱਕ ਤੁਹਾਨੂੰ ਲਿਆਉਣ ਦਾ ਮਕਸਦ ਇਹ ਸੀ ਵੀ ਅਸੀਂ ਇੰਨੇ ਦੀ ਮਿਹਨਤ ਨਾਲ ਇਨਸਾਫ ਹੀ ਨਹੀਂ ਕਰ ਰਹੇ, ਲੋਕਾਂ ਨੂੰ ਵਿਖਾ ਹੀ ਨਹੀਂ ਰਹੇ।
ਹੂੰ
ਅੱਜ ਤੁਸੀਂ ਆਏ ਹੋ, ਸਭ ਕੁਝ ਵਿਖਾਇਆ ਤਾਂ ਸਾਨੂੰ ਵੀ ਖੁਸ਼ੀ ਹੋਈ ਹੈ।
ਹੂੰ ਪ੍ਰੀਤ ਆਹ ਦੇਖ ਤਾਂ ਸਹੀ ਯਾਰ, ਯਾਰ ਜਿਵੇਂ ਨਾ ਆਹ ਦੇਖ ਜੰਨ ਜਾਣ ਵੇਲੇ ਨੀ ਬੰਦੇ ਕੋਟ ਪੈਂਟ ਪਾਇਆ ਹੁੰਦਾ ਹੈ, ਐਵੇਂ ਦੇਖ ਹੈਂ ਪਾਇਆ ਵਾ, ਦੇਖ ਕੁਦਰਤ ਨੇ ਜਿਹੜਾ ਪਾਇਆ ਬਾਈ ਹੈਂ।
ਹਾਂ ਹਾਂਜੀ,
ਅੱਡੋ ਕਲਗੀ ਹੋਰ ਹਿਸਾਬ ਦੀ, ਕੋਟ ਪੈਂਟ ਦਾ ਹੋਰ ਹਿਸਾਬ ਦਾ, ਪੂੰਝਾ ਹੋਰ ਹਿਸਾਬ ਦਾ। ਆਹ ਦੇਖੋ ਪ੍ਰੀਤ, ਆਹ ਦੇਖ ਖੜਾ ਦੇਖ ਓਏ, ਹੈਂ ਦੇਖ ਓਏ।
ਇਹ ਕੁੱਕੜ ਘੱਟ ਤੇ ਭਲਵਾਨ ਜ਼ਿਆਦਾ ਲੱਗਦੇ ਵੇ ਮੈਨੂੰ।
ਮੈਂ ਕਹਿੰਦਾ ਯਾਰ ਉਹਦਾ ਪੱਟ ਪੁੱਟ ਯਾਰ ਤੂੰ ਦੇਖ ਤਾਂ ਹੈ ਹੀ ਯਾਰ, ਤਾਕਤ ਪਤਾ ਲੱਗਦਾ ਬੋਲਦੀ ਆ ਮੂੰਹੋਂ ਹੈਂ।
ਸਹੀ ਗੱਲ ਹੈ ਜੀ, ਬੋਲਦੀ ਹੈ।
ਠੀਕ ਆ ਵੀ ਸੱਜਣੋ, ਜਿਉਂਦੇ ਰਹੋ, ਜਿਉਂਦੇ ਰਹੋ।